ਵਾਲਿਆਂ ਦਾ ਮਾਰਿਆ। ਇਹ ਬਹੁਤ ਖਤਰਨਾਕ ਬੰਦੇ ਨੇ। ਉੱਥੇ ਤੇ ਇਹਨਾਂ ਦਾ ਜ਼ੋਰ ਨਹੀਂ ਚੱਲਿਆ ਜਿੱਥੇ ਇਹਨਾਂ ਦਾ ਵਕੀਲ ਮਾਰਿਆ ਸੀ ਤੇ ਜਿੱਥੇ ਇਹਨਾਂ ਦਾ ਭਾਖੜੇ 'ਚ ਸੁੱਟਿਆ ਸੀ, ਉੱਥੇ ਤੇ ਇਹਨਾਂ ਦਾ ਜ਼ੋਰ ਨਹੀਂ ਚੱਲਿਆ ਤੇ ਸਾਡੇ ਤੇ ਪਰਚਾ
ਲੈ ਕੇ ਗਏ ਨੇ, ਮੇਰੀ ਧੀ ਕੱਢ ਕੇ ਘੱਗੇ ਤੇ ਰਾਤ ਨੂੰ ਲੈ ਕੇ ਗਏ ਨੇ, ਇੱਥੇ ਆਏ ਨੇ।
ਕੰਜਰਾਂ ਤੇ ਹੋ ਜਾਵੇ, ਆਪਣੀਆਂ ਧੀਆਂ ਨੂੰਹਾਂ ਵੇਚ ਕੇ ਤੇ ਸਾਰੀਆਂ ਪਹੁੰਚਾਈ ਬੈਠੇ ਨੇ। ਨਾਭੇ ਦੇ ਹੈਗੇ ਉਹ, ਮੈਨੂੰ ਤਾਂ ਨਾਂ ਦਾ ਕੋਈ ਨਹੀਂ ਪਤਾ, ਹੈਗੇ ਨਾਭੇ ਦੇ ਬੰਦੇ। ਉੱਥੇ ਆ ਕੇ ਧਰਨਾ ਲਾਉਂਦੇ ਨੇ ਸਾਡੇ ਪਿੰਡਾਂ 'ਚ। ਉਹਨਾਂ ਦਾ ਕੀ ਮਤਲਬ ਹੈਗਾ? ਧੀ ਨਾ ਸਾਡੀ ਜਦੋਂ ਪੋਤਰੀ ਮੇਰੀ ਇੱਜ਼ਤ ਲੁੱਟ ਕੇ ਲੈ ਗਏ ਤੇ ਅਲੇ ਸਾਡੇ ਤੇ ਇਲਜ਼ਾਮ ਪਾਉਂਦੇ ਨੇ। ਕਿਉਂ ਪਾਉਂਦੇ ਨੇ? ਇਹ ਸਾਨੂੰ ਫੈਸਲਾ ਦੇਣਾ ਚਾਹੀਦਾ। ਇਹ ਡਰੋਲੀ ਵਾਲਿਆਂ ਦੇ ਕੰਜਰਾਂ ਨੇ ਆਪਦੀਆਂ ਧੀਆਂ ਵੀ ਵੇਚਦੇ ਨੇ, ਆਪਣੀ ਦੋਹਤਰੀ ਲੈ ਗਏ ਚੱਕ
ਬੰਦੇ ਸਨ ਗੱਡੀ 'ਚ, ਉਹ ਨਹੀਂ ਸਾਨੂੰ ਪਤਾ। ਇੱਥੋਂ ਕੱਲਾ ਮੁੰਡਾ ਆਇਆ, ਕੱਲਾ ਮੁੰਡਾ ਬਹਾ ਕੇ ਲਗਿਆ। ਉਹ ਰਿਕਾਰਡਿੰਗ ਅਸੀਂ ਪੁਲਿਸ ਨੂੰ ਦੇ ਚੁੱਕੇ ਹਾਂ।
ਅੱਗੇ ਗੱਡੀ 'ਚ ਨੇ?
ਅੱਗੇ ਗੱਡੀ 'ਚ ਗਏ ਨੇ, ਆਪਣੇ ਆਪ ਹੀ ਮੋਟਰਸਾਈਕਲ ਉਹ ਨਹਿਰ 'ਚ ਡੰਪ ਕਰਕੇ ਗੱਡੀ 'ਚ ਨਹਿਰੇ ਨਹਿਰ ਗਏ ਨੇ। ਇਸ ਪਰਿਵਾਰ ਨੂੰ ਗੁੰਮਰਾਹ ਕਰਤਾ ਵੀ ਤੁਸੀਂ ਕਲਬਾਣੂ ਪੁਲ ਤੇ ਆ ਜਾਓ, ਉਹ ਬੱਚੇ ਗਏ ਨੇ।
ਨਾਭੇ ਦੇ ਨੇ, ਪਤਾ ਨਹੀਂ ਕੌਣ ਹੈ, ਉਹ ਵੀ ਆ ਕੇ ਧਰਨੇ ਲਾਉਂਦੇ ਆ, ਡਰੋਲੀ ਵਾਲੇ ਵੀ ਧਰਨੇ ਲਾਉਂਦੇ, ਸਾਡੇ ਤੇ ਪਰਚਾ ਕਰਾਉਂਦੇ ਆ। ਸਾਡੇ ਤੇ ਕਾਹਦਾ ਪਰਚਾ ਕਰਾਉਂਦੇ ਆ? ਸਾਡੇ ਇਹ ਇੰਨੇ ਜੋਗੇ ਹੈ ਹੀ ਨਹੀਂ, ਜਿਹੜਾ ਵੀ ਮਾਰ ਕੇ ਬੰਦੇ ਵੀ ਰੋਜ਼ ਹੀ ਸੌਂਦੇ ਆ। ਇਹਨਾਂ ਨੂੰ ਤਾਂ ਵਿਚਾਰਿਆਂ ਤੋਂ ਕਦੇ ਦਾਤੀ ਤੱਕ ਵੀ ਨਹੀਂ ਚੱਲਦੀ ਹੈਗੀ ਤੇ ਇਹ ਕਿੱਥੋਂ ਇੰਨਾ ਬੰਦੇ ਮਾਰਦੇ ਨੇ।
ਦੋਸਤੋ, ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਛਬੀਲਪੁਰ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਮਸਲਾ ਗੰਭੀਰ ਹੈ। ਪਿਛਲੇ ਜੁਲਾਈ ਮਹੀਨੇ ਦੀ ਘਟਨਾ ਜਿਹੜੀ ਵਾਪਰੀ ਸੀਗੀ, ਡਰੌਲੀ ਪਿੰਡ ਤੋਂ ਦੋ ਲੜਕੇ ਇੱਥੋਂ ਛਬੀਲਪੁਰ ਦੀ ਨਾਬਾਲਗ ਲੜਕੀ ਨੂੰ ਵਰਗਲਾ ਕੇ ਇੱਥੋਂ ਰਾਤ ਨੂੰ ਲੈ ਜਾਂਦੇ ਆ, ਤਾਂ ਉਸ ਤੋਂ ਬਾਅਦ ਦੇ ਵਿੱਚ ਮਾਮਲਾ ਸੀ ਜਿਹੜਾ ਉਹ ਥਾਣੇ ਪਹੁੰਚ ਜਾਂਦਾ ਤੇ ਲੜਕੇ ਵਾਲਿਆਂ ਦੇ ਉੱਪਰ ਅੱਜ ਮਾਮਲਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਦੇ ਵਿੱਚ ਲੜਕਾ ਧਿਰ ਵੱਲੋਂ ਦੋ ਵਾਰ ਘੱਗੇ ਥਾਣੇ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਲੜਕੀ ਵਾਲੇ ਪਰਿਵਾਰ ਵੱਲੋਂ, ਸਮੁੱਚੇ ਪਿੰਡ ਵੱਲੋਂ ਅੱਜ ਮੀਡੀਆ ਦੇ ਸਾਹਮਣੇ ਹੋ ਕੇ ਜਿਹੜੀ ਆਪਣਾ ਪੱਖ ਹੈ, ਜਿਹੜੀ ਆਪਣੀ ਗੱਲਬਾਤ ਹੈ, ਉਸ ਰਾਤ ਨੂੰ ਕੀ ਹੋਇਆ ਸੀਗਾ, ਉਹ ਸਾਰਾ ਮੰਜ਼ਰਾ ਜਿਹੜਾ ਇਹਨਾਂ ਵੱਲੋਂ ਆਪਣੇ ਜਿਹੜਾ ਜ਼ੁਬਾਨੀ ਉਹ ਦੱਸਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਮੈਂ ਇਸ ਪਿੰਡ ਦਾ ਸਾਬਕਾ ਪੰਚਾਇਤ ਮੈਂਬਰ ਹਾਂ। ਇਹ 29 ਤਰੀਕ ਰਾਤ ਦੀ ਗੱਲ ਆ। ਪਰਿਵਾਰ ਨੂੰ ਇੱਕ ਫੋਨ ਆਇਆ ਡਰੌਲੀ ਤੋਂ, ਜਿਹੜੇ ਮੁੰਡੇ ਦੋ ਭੱਜੇ ਹੋਏ ਆ ਜਾਂ ਜਿਨ੍ਹਾਂ ਨੇ ਸਾਡੀ ਕੁੜੀ ਅਗਵਾ ਕੀਤੀ ਆ, ਉਹਨਾਂ ਦੇ ਚਾਚੇ ਤਾਇਆਂ ਦਾ।
ਕੀ ਨਾਮ ਹੈ ਉਹਦਾ ਫੋਨ
ਮਲਕੀਤ ਰਾਮ ਉਰਫ ਬੂਝਾ, ਉਹਦਾ ਫੋਨ ਆਇਆ। ਇਹਦੇ ਅਮਰੀਕ ਰਾਮ ਦੇ ਨਾਲ ਕਿਤੇ ਕੰਬਾਈਨਾਂ ਤੇ ਜਾਂਦਾ ਹੁੰਦਾ ਸੀ, ਇਹਨਾਂ ਕੋਲ ਨੰਬਰ ਹੈਗਾ ਸੀ।
ਬੁਝਾ ਰਾਮ।
ਬੂਝਾ ਰਾਮ। ਹਾਂਜੀ। ਉਹਨੇ ਫੋਨ ਕਰਿਆ ਵੀ ਤੁਹਾਡੀ ਕੁੜੀ ਦੇਖੋ ਘਰ ਹੈਗੀ ਕਿ ਨਹੀਂ ਹੈਗੀ। ਇਹਨਾਂ ਦੇਖਿਆ, ਕਹਿੰਦੇ ਵੀ ਕੁੜੀ ਨਹੀਂ ਹੈਗੀ। ਫਿਰ ਫੋਨ ਹੋਇਆ ਸੀ, ਰਿਕਾਰਡਿੰਗਾਂ ਉਹ ਸਾਰੀਆਂ ਪੁਲਿਸ ਨੂੰ ਦੇ ਚੁੱਕੇ ਹਾਂ।
ਹਾਂਜੀ।
ਇਹਨਾਂ ਨੂੰ ਕਹਿੰਦਾ ਕਲਬਾਣੂ ਵਾਲੇ ਪੁਲ ਤੇ ਮੈਂ ਖੜੇ ਦੇਖਿਆ, ਮੈਂ ਇੱਥੋਂ ਦੀ ਲੰਘਿਆ, ਤੁਸੀਂ ਇੱਥੇ ਆਣ ਕੇ ਦੇਖੋ।
ਇਹ ਉੱਧਰ ਨੂੰ ਚਲੇ ਗਏ ਆ, ਇਹ ਲੱਭਦੇ ਰਹੇ, ਨਹੀਂ ਲੱਭੀ। ਫਿਰ ਫੋਨ ਹੋਇਆ, ਨਹੀਂ ਲੱਭੇ। ਫਿਰ ਕਹਿੰਦਾ ਮੈਨੂੰ ਕੰਮ ਪੈ ਗਿਆ ਜੀ ਘੱਗੇ, ਤੁਸੀਂ ਨਹਿਰੇ ਨਹਿਰ ਦੇਖ ਲਓ। ਇਹ ਨਹਿਰੇ ਨਹਿਰ ਉੱਥੋਂ ਚੱਲ ਪਏ ਡਰੌਲੀ ਵਾਲੇ ਪੁਲ ਵੱਲ ਨੂੰ, ਉਹ ਇਹਨਾਂ ਨੂੰ ਕਿਤੇ ਨਹੀਂ ਲੱਭੇ। ਇਹ ਘੁੰਮ ਫਿਰ ਕੇ ਬਾਅਦ ਚ ਵੀ ਘੁੰਮਦੇ ਫਿਰਦੇ ਰਹੇ, ਇਹਨਾਂ ਨੂੰ ਕਿਤੇ ਨਹੀਂ ਮਿਲੇ, ਘਰ ਆ ਗਏ। ਸਵੇਰੇ ਰਿਪੋਰਟ ਹੋ ਗਈ। ਸਾਡੀ ਨਾਬਾਲਗ ਕੁੜੀ ਸੀ, 17 ਸਾਲ ਉਮਰ ਸੀ ਸਿਰਫ ਉਹਦੀ। ਨਾਬਾਲਗ ਕੁੜੀ ਨੂੰ ਅਗਵਾ ਕਰਕੇ ਲੈ ਗਏ। ਇਹ ਮਲਕੀਤ ਰਾਮ ਉਰਫ ਬੂਝਾ ਜਿਹੜਾ, ਇਹ 100% ਇਸ ਕੰਮ 'ਚ ਸ਼ਾਮਲ ਹੈ। ਅੱਗੇ ਵੀ ਉਹਦੇ ਤੇ ਦੋ ਪਰਚੇ ਆ, ਕੁੜੀਆਂ ਅਗਵਾ ਕਰਕੇ ਲੈ ਜਾਂਦਾ, ਅੱਗੇ ਵੇਚ ਦਿੰਦਾ। ਇਹ ਦੋ ਪਰਚੇ ਉੱਤੇ ਪਹਿਲਾਂ ਵੀ ਚੱਲ ਰਿਹਾ।
ਕਿੰਨੇ ਦਿਨ ਹੋ ਗਏ ਕੁੜੀ ਨੂੰ ਗਈ ਨੂੰ ਅੱਜ?
ਤਕਰੀਬਨ 2 ਮਹੀਨੇ ਹੋ ਗਏ ਜੀ, 29 ਤਰੀਕ ਲਾ ਲਓ, 29 ਤਰੀਕ ਤੇ ਗਈ ਹੋਈ ਆ, ਸੱਤਵੇਂ ਮਹੀਨੇ ਦੀ।
ਕੋਈ ਉੱਗ ਸੁੱਗ ਨਹੀਂ ਮਿਲੀ?
ਕੋਈ ਉੱਗ ਸੁੱਗ ਨਹੀਂ ਮਿਲੀ ਜੀ ਸਾਨੂੰ। ਉਸ ਤੋਂ ਬਾਅਦ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਦੋਵੇਂ ਬੱਚੇ ਮੁੰਡੇ ਤੇ ਸਾਡੀ ਗੁੜੀਆ ਇਹ ਗਾਇਬ ਕਰਤੇ ਆ। ਸਾਨੂੰ ਨਹੀਂ ਪਤਾ ਉਹ ਮਾਰਤੀ, ਸਾਨੂੰ ਨਹੀਂ ਪਤਾ ਉਹ ਵੇਚਤੀ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਕੋਲ ਗਏ ਸੀ, ਅਸੀਂ ਆਪਣੇ ਵੀਡੀਓ ਦੇ ਸਬੂਤ ਸਨ ਜਿਹੜੇ, ਨੰਬਰ 1 ਤੇ ਆਹ ਵੀਡੀਓ ਸੀ ਜਿੱਥੋਂ ਉਹ ਲੈ ਕੇ 1:19 ਤੇ ਗਿਆ, ਉਹ ਵੀ ਦਿੱਤੀ ਹੈ। ਮੁੰਡਾ ਇਕੱਲਾ ਆਇਆ, ਇਹਨਾਂ ਦੀ ਗੱਡੀ ਬਕਾਇਦਾ ਇੱਧਰ ਬਕਰਾਏ ਵੱਲ ਖੜੀ ਸੀ। ਉਹ ਗੱਡੀ ਦੀ ਰਿਕਾਰਡਿੰਗ ਵੀ ਅਸੀਂ ਪੁਲਿਸ ਨੂੰ ਦੇਤੀ ਵੀ ਗੱਡੀ ਇੱਥੇ ਖੜੀ ਆ।
ਇੱਥੋਂ ਮੋਟਰਸਾਈਕਲ ਤੇ ਲੈ ਕੇ ਅੱਗੇ ਗੱਡੀ 'ਚ ਲੈ ਕੇ
ਕੱਲਾ ਮੁੰਡਾ ਆਇਆ ਜੀ, ਦੂਜੇ ਬੰਦੇ ਇਹਨਾਂ ਦੇ ਗੱਡੀ 'ਚ ਸਨ। ਕਿੰਨੇ ਬੰਦੇ ਸਨ ਗੱਡੀ 'ਚ ਉਹ ਨਹੀਂ ਸਾਨੂੰ ਪਤਾ। ਇੱਥੋਂ ਕੱਲਾ ਮੁੰਡਾ ਆਇਆ, ਕੱਲਾ ਮੁੰਡਾ ਬਹਾ ਕੇ ਲਗਿਆ। ਉਹ ਰਿਕਾਰਡਿੰਗ ਅਸੀਂ ਪੁਲਿਸ ਨੂੰ ਦੇ ਚੁੱਕੇ ਹਾਂ।
ਅੱਗੇ ਗੱਡੀ 'ਚ ਨੇ?
ਅੱਗੇ ਗੱਡੀ 'ਚ ਗਏ ਨੇ, ਆਪਣੇ ਆਪ ਹੀ ਮੋਟਰਸਾਈਕਲ ਨਹਿਰ 'ਚ ਡੰਪ ਕਰਕੇ ਗੱਡੀ 'ਚ ਨਹਿਰੇ ਨਹਿਰ ਗਏ ਨੇ। ਇਸ ਪਰਿਵਾਰ ਨੂੰ ਗੁੰਮਰਾਹ ਕਰਤਾ ਵੀ ਤੁਸੀਂ ਕਲਬਾਣੂ ਪੁਲ ਤੇ ਆ ਜਾਓ, ਉਹ ਬੱਚੇ ਗਏ ਨੇ ਬਕਰਾਏ ਵੱਲ। ਬਿਲਕੁਲ ਜੀ, ਉਹ ਸ਼ਾਮਲ ਆ ਜੀ 100% ਵਿੱਚ। ਉਹਨੇ ਪਹਿਲਾਂ ਵੀ, ਮੈਂ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨੇ ਦੋ ਉਸੇ ਪਿੰਡ ਦੀਆਂ ਹੀ ਲੜਕੀਆਂ ਪਹਿਲਾਂ ਵੀ ਵੇਚੀਆਂ ਹੋਈਆਂ ਨੇ। ਸਾਨੂੰ ਇਹ ਸ਼ੱਕ ਆ ਵੀ ਸਾਡੀ ਕੁੜੀ ਵੀ ਕਿਤੇ ਅਗਵਾ ਕਰਕੇ ਲੈ ਗਏ ਨੇ, ਉਹਨਾਂ ਅੱਗੇ ਵੇਚਤੀ ਆ ਜਾਂ ਮਾਰਤੀ ਆ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਮੇਰਾ ਨਾਮ ਫਾਜ਼ਲ ਹੈ।
ਹਾਂਜੀ।
ਨੰਬਰਦਾਰ ਹਾਂ ਮੈਂ ਪਿੰਡ ਦਾ।
ਹਾਂਜੀ।
ਬੇਨਤੀ ਮੈਂ ਤਾਂ ਇੱਕ ਹੀ ਕਰਦਾ ਤੁਹਾਡੇ ਮੂਹਰੇ।
ਹਾਂਜੀ।
ਸਵਾਲ ਹੈ ਮੇਰਾ, ਇਸ ਨੇ ਵੀ ਕਿਹਾ, ਸਰਦਾਰ ਨੇ ਵੀ ਦੱਸੀ ਹੈ ਤੁਹਾਨੂੰ ਗੱਲ, ਬਈ ਉੱਥੋਂ ਆਏ ਨੇ ਮੁੰਡੇ ਦੋ।
ਹਾਂਜੀ।
ਕੁੜੀ ਲੈ ਗਏ ਨੇ ਕੱਢ ਕੇ ਇੱਥੋਂ।
ਡਰੌਲੀ ਤੋਂ।
ਡਰੌਲੀ ਤੋਂ।
ਹਾਂਜੀ।
ਦੋ ਮੁੰਡੇ ਆਏ ਨੇ ਤੇ ਉਹ ਕੁੜੀ ਲੈ ਗਏ ਨੇ ਕੱਢ ਕੇ। ਜਦੋਂ ਇਹ ਉੱਠੇ ਨੇ, ਉੱਠ ਕੇ ਇਹਨਾਂ ਨੇ ਦੇਖਿਆ ਕੁੜੀ ਤਾਂ ਹੈ ਨਹੀਂ। ਇਹ ਵਿਚਾਰੇ ਇੱਥੇ ਗਏ ਆਏ ਨੇ। ਉਹ ਜਿਹੜਾ ਮੁੰਡਾ ਹੈ ਨਾ, ਜਿਹਨੇ ਫੋਨ ਕਰਿਆ, ਉਹਨੇ ਤਿੰਨ ਵਾਰੀ ਫੋਨ ਕਰਿਆ, ਉੱਥੇ ਵੀਡੀਓ 'ਚ ਵੀ ਦੇਖ ਲਿਓ।
ਹਾਂਜੀ। ਅੱਛਾ ਜੀ।
ਤੇ ਫੋਨ ਕਰਿਆ ਵੀ ਭਾਈ ਸਾਹਿਬ, ਤੁਹਾਡੀ ਕੁੜੀ ਇੱਧਰ ਗਈ, ਇੱਧਰ ਗਈ, ਉਹ ਗੁੰਮਰਾਹ ਕਰਦਾ ਰਿਹਾ। ਅਸੀਂ ਇਹ ਡਿਪਟੀ ਸਾਹਿਬ ਦੇ ਵੀ ਇਹ ਬੇਨਤੀ ਕਰੀ ਹੈ, ਮੈਂ ਕਿਹਾ ਮੇਰੀ ਹੈਗੀ ਚਿੱਟੀ ਦਾੜ੍ਹੀ।
ਹਾਂਜੀ, ਹਾਂਜੀ।
ਉਹ ਉਹਨਾਂ ਇਲਜ਼ਾਮ ਕੀ ਲਾਉਂਦੇ ਨੇ ਬਈ ਕੁੜੀ ਵਾਲਿਆਂ ਨੇ ਮੁੰਡੇ ਵੀ ਮਾਰਤੇ ਤੇ ਕੁੜੀ ਵੀ ਆਪਣੀ ਮਾਰਤੀ। ਥਾਣੇਦਾਰ ਨੂੰ ਵੀ ਕਿਹਾ ਵੀ ਮਸਲਾ ਹੱਲ ਕਰੋ। ਜ਼ੋਰ ਤਾਂ ਹੋਰ ਪੁਲਿਸ ਨੂੰ ਤਾਂ ਬੇਨਤੀ ਕਰਨੀ ਆ, ਕੋਈ ਉਜ਼ਰ ਨਹੀਂ।
ਹਾਂਜੀ।
ਐਮਐਲਏ ਨੂੰ ਬੇਨਤੀ ਕਰੀ, ਉਹਨੇ ਵੀ ਬਹੁਤ ਕੁਛ ਕਰਿਆ। ਆਪਾਂ ਹੁਣ ਕਿਉਂ ਕਹੀਏ, ਉਹਨੇ ਵੀ ਸਾਡੀ ਖਾਤਰ ਨਹੀਂ ਕੋਈ ਕਰਿਆ, ਉਹਨੇ ਬਹੁਤ ਵਧੀਆ ਗੱਲ ਕਰੀ ਸਾਡੇ ਬਾਰੇ। ਮੇਰੀ ਤਾਂ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਹੈ ਬਈ ਸਾਨੂੰ ਤਾਂ ਇਹ ਕੁੜੀ ਤੇ ਇਸ ਦਾ ਇਨਸਾਫ ਮਿਲ ਕੇ, ਜੇ ਤੁਸੀਂ ਕਿਰਪਾ ਕਰਦੇ ਹੋ ਸਰਕਾਰ, ਮੁਲਾਜ਼ਮ ਤੇ ਕੁੜੀ ਵਾਪਸ ਆਉਣੀ ਚਾਹੀਦੀ ਹੈ।
ਭਾਜੀ ਤੁਹਾਡਾ?
ਸ਼ਾਮਾ ਰਾਮ ਹੈ ਜੀ। ਟਰੋਲੀ ਦੇ ਦੋ ਮੁੰਡੇ ਆ, ਉਹਨਾਂ ਦੀ ਰਿਕਾਰਡਿੰਗ ਸੁਣੀ ਮੈਂ ਤੇ ਇੱਕ ਤਾਂ ਰਿਕਾਰਡਿੰਗ ਕਰਨ ਵਾਲਾ ਜ਼ਿਆਦਾ ਤੇ ਉਹ ਉਹਦੇ ਕੋਲ ਹੀ ਆ ਸਾਰਾ ਕੁਝ, ਗੁੰਮਰਾਹ ਕਰ ਰਿਹਾ ਇਹਨਾਂ ਨੂੰ, ਸਾਡੇ ਰਿਸ਼ਤੇਦਾਰ ਨੂੰ ਗੁੰਮਰਾਹ ਕਰੀ ਜਾਂਦਾ ਤੇ ਰਸਤਾ ਪੁੱਠਾ ਪਾ ਕੇ ਬੱਚੇ ਦੂਜੇ ਰਸਤੇ ਭੇਜ ਰਿਹਾ। ਠੀਕ ਹੈ, ਸਾਡਾ ਵਧੀਆ ਮਸਲਾ ਐਮਐਲਏ ਨੇ ਕਰਾਇਆ ਗੁਰਦੁਆਰਾ ਸਾਹਿਬ 'ਚ, ਗੁਰੂ ਘਰ 'ਚ ਵਧੀਆ ਸਾਡੀ 200-250 ਬੰਦਾ ਸੀ, ਉਹਦੇ 4-5 ਘੰਟੇ ਉਹਨੇ ਟਾਈਮ ਲਾ ਕੇ ਵਧੀਆ ਤਰੀਕੇ ਨਾਲ ਗੱਲ ਕਰੀ। ਉਹਨਾਂ ਨੇ ਲਟਕੀ ਵਾਲਿਆਂ ਨੂੰ ਟਿਕਾਤਾ, ਲਟਕੇ ਵਾਲਿਆਂ ਨੂੰ ਟਿਕਾਤਾ। ਉਹ ਤੋਂ ਬਾਅਦ ਅਸੀਂ ਟਿਕ ਗਏ। ਉਹ ਲਟਕੇ ਵਾਲੀ ਤੇ ਲਟਕੇ ਵਾਲੇ ਨਹੀਂ ਟਿਕੇ ਤੇ ਲਟਕੀ ਵਾਲੇ ਤੇ ਬਹਿ ਗਏ। ਉਹ ਧਰਨੇ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਬਾਲਮੀਕੀ ਲਿਆ ਲਿਆ ਕੇ, ਬੁਲਾਰੇ ਬੁਲਾ ਬੁਲਾ ਕੇ ਸਾਨੂੰ ਗੁੰਮਰਾਹ ਕਰਨਾ ਸੋਚਦੇ ਆ ਵੀ ਪਰਚਾ ਗੁੰਮਰਾਹ ਹੋ ਜਾਏ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਚਰਨ ਸਿੰਘ ਹੈ ਜੀ।
ਹਾਂਜੀ।
ਇਸ ਪਿੰਡ ਦਾ।
ਹਾਂਜੀ।
ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਕਰਕੇ ਕੁੜੀ ਨੂੰ ਲੈ ਗਏ ਆ।
ਹਾਂਜੀ।
ਪ੍ਰਸ਼ਾਸਨ ਕੋਲ ਗਏ ਆ, ਉੱਥੇ ਵੀ ਇਹਨਾਂ ਟਰੋਲੀ ਵਾਲਿਆਂ ਨੇ ਪੁੱਠੀ ਗੱਲ ਕੀਤੀ ਹੈ ਸਾਰੀ।
ਹਾਂਜੀ।
ਵੀ ਇਹਨਾਂ ਨੇ ਜੀ ਬੱਚੇ ਮਾਰਤੇ ਆ ਸਾਡੇ, ਗੁੰਮਰਾਹ ਕਰੀ ਜਾਂਦੇ ਆਪੇ ਸੱਟ ਕੇ ਇਹਨਾਂ ਨੇ ਭਾਖੜਾ ਦੇ ਵਿੱਚ ਮੋਟਰਸਾਈਕਲ ਸੱਟ ਕੇ ਕਹਿੰਦੇ ਜੀ ਇਹਨਾਂ ਨੇ ਬੱਚੇ ਮਾਰਤੇ ਆ।
ਹਾਂਜੀ।
ਇਹ ਬੰਦੇ ਤੇ ਕੁੱਤੇ ਨੂੰ ਸੋਟੀ ਨਹੀਂ ਮਾਰਨ ਯੋਗ, ਇਹਨਾਂ ਨੇ ਕਿਸੇ ਨੂੰ ਕੀ ਮਾਰਨਾ ਇਹਨਾਂ ਨੇ।
ਯਾਨੀ ਗੁਨਾਹ ਕਰਕੇ ਹੁਣ ਸਜ਼ਾ ਤੋਂ
ਸਜ਼ਾ ਤੋਂ ਹੁਣ ਪੁੱਠਾ ਪਾਉਣ ਦੇ ਆ ਜੀ ਇਹਨਾਂ ਤੇ ਵੀ ਇਹਨਾਂ ਨੂੰ ਉਡਾਈਏ ਅਸੀਂ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਛਬੀਲਪੁਰ ਦਾ ਰਹਿਣ ਵਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ 'ਚ?
ਪ੍ਰਸ਼ਾਸਨ ਤਾਂ ਆਪਣੀ ਜੋ ਵੀ ਕਾਰਵਾਈ ਉਹ ਕਰਨਾ ਚਾਹ ਰਿਹਾ, ਪਰ ਉਹਨੂੰ ਪ੍ਰਸ਼ਾਸਨ ਨੂੰ ਵੀ ਤੰਗ ਕਰ ਰਹੇ ਨੇ।
ਅਸਲੀਅਤ ਕੀ ਆ, ਕੀ ਕਹਿਣਾ ਕੀ?
ਅਸਲੀਅਤ ਇਹ ਹੈ ਵੀ ਕੁੜੀ ਉਹਨਾਂ ਦੇ ਕੋਲ ਆ, ਉਹਨਾਂ ਨੇ ਗਾਇਬ ਕੀਤੀ ਹੋਈ ਆ, ਅਗਵਾ ਕੀਤੀ ਹੋਈ ਆ। ਕਈਆਂ ਜਗ੍ਹਾ ਤੋਂ ਪ੍ਰੂਫ ਹੋ ਗਿਆ ਸਾਰੇ, ਜੋ ਜਿੱਥੋਂ ਵੀ ਸੀਸੀ ਕੈਮਰੇ ਦੀ ਵੀਡੀਓ ਮਿਲਦੀ ਆ ਜਾਂ ਫੋਟੋਜ਼ ਮਿਲਦੀ ਆ, ਉਹ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਜਾਂਦੀ ਆ। ਪਰ ਫਿਰ ਵੀ ਉਲਟਾ ਉਹ ਧਰਨੇ ਲਾ ਕੇ ਪੋਲੀਟੀਕਲ ਪ੍ਰੈਸ਼ਰ ਪਾ ਕੇ ਤੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਕ ਤਾਂ ਕੁੜੀ ਅਗਵਾ ਕਰਕੇ ਲੈ ਗਏ ਆ, ਉਲਟਾ ਇਲਜ਼ਾਮ ਸਾਡੇ ਤੇ ਇਸ ਪਾਰਟੀ ਦੇ ਮੁੰਡੇ ਕੁੜੀ ਵਾਲਿਆਂ ਤੇ ਲਾ ਰਹੇ ਨੇ ਵੀ ਇਹਨਾਂ ਨੇ ਸਾਡੇ ਬੱਚੇ ਜੀ ਮਾਰ ਕੇ ਨਹਿਰ 'ਚ ਸੁੱਟ ਤੇ ਵਗੈਰਾ, ਜੋ ਕਿ ਸਰਾਸਰ ਝੂਠ ਆ ਜੀ।
ਨਹੀਂ ਚਲੋ, ਦੋਸ਼ ਲਾਉਣਾ ਤਾਂ ਇੱਕ ਪਾਸੇ ਦੀ ਗੱਲ ਹੈ, ਜਦੋਂ ਉਹ ਵੀਡੀਓ ਸਾਹਮਣੇ ਆ ਗਈਆਂ ਉਸ ਤੋਂ ਬਾਅਦ ਦੇ ਵਿੱਚ ਵੀ 4 ਤਰੀਕ ਨੂੰ ਉਹਨਾਂ ਨੂੰ ਰੇਲਵੇ ਸਟੇਸ਼ਨ ਅੰਬਾਲਾ ਦੇਖਿਆ ਗਿਆ।
ਹਾਂਜੀ ਹਾਂਜੀ।
ਤਾਂ ਉਸ ਤੋਂ ਬਾਅਦ ਦੇ ਵਿੱਚ ਤਾਂ ਕਲੀਅਰ ਹੋ ਗਿਆ ਵੀ ਬੱਚੇ ਹੈਗੇ ਨੇ, ਉਹ
ਜਿਉਂਦੇ ਨੇ, ਜਿਉਂਦੇ ਨੇ, ਜਿਉਂਦੇ ਨੇ ਜੀ। ਹਾਂਜੀ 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 ਹਾਂਜੀ। ਫੇਰ ਵੀ ਉਸ ਦੇ ਬਾਵਜੂਦ ਵੀ ਪਿਛਲੇ ਕੁਝ ਦਿਨਾਂ ਪਹਿਲਾਂ ਧਰਨਾ ਲਾ ਕੇ ਰੋਡ ਜਾਮ ਕਰਕੇ ਉੱਥੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਨੂੰ ਸਾਡੇ ਤੇ ਉਹ ਕਾਰਵਾਈ ਕਰਨ ਨੂੰ ਮਜਬੂਰ ਕਰਨ ਦੇ ਨੇ। ਅਸਲ ਦੇ ਵਿੱਚ ਉਹ ਆਪਣੀ ਜੋ ਉਹਨਾਂ ਦੇ ਗੁਨਾਹ ਕੀਤਾ ਹੈ ਉਹਨੂੰ ਸਾਫ਼ ਕਰਕੇ ਤੇ ਰਾਜੀਨਾਮੇ ਦੇ ਉੱਤੇ ਤੋਰਨਾ ਚਾਹੁੰਦੇ, ਪ੍ਰਸ਼ਾਸਨ ਸਾਨੂੰ ਰਾਜੀਨਾਮਾ ਸਾਡਾ ਕਰਵਾ ਦੇਵੇ।
ਸਤਪਾਲ। ਅਸੀਂ ਗਏ ਸੀਗੇ ਅੰਬਾਲਾ, ਅੰਬਾਲੇ ਗਏ ਸੀਗੇ।
ਹਾਂਜੀ।
ਵੀ ਉੱਥੋਂ ਵੀ 4 ਤਰੀਕ ਦੀਆਂ ਸਾਨੂੰ ਫੋਟੋ ਸਟੇਟ ਮਿਲੀਆਂ ਸੀਗੀਆਂ ਕੈਮਰੇ 'ਚ, ਵੀਡੀਓ 'ਚ।
ਉਹਨਾਂ ਦੀਆਂ ਜੀ?
ਹਾਂਜੀ, ਉਹਨਾਂ ਦੀ।
Railway station?
Railway station.
ਤੇ ਉਸ ਤੋਂ ਬਾਅਦ ਦੇਖ ਲਓ, ਦਿਖਾ ਕੇ ਵੀ ਫੇਰ ਵੀ ਜਾਣੀ ਕਿ ਉਹ ਮੰਨ ਨਹੀਂ ਰਹੇ ਵੀ ਸਾਡੇ ਬੱਚੇ ਨਹੀਂ ਹੈਗੇ ਜੀ।
ਤੁਸੀਂ ਉਹ ਫੋਟੋਆਂ ਵੀਡੀਓ ਦਿਖਾਤੀਆਂ ਪੁਲਿਸ ਨੂੰ?
ਹਾਂਜੀ, ਦਿਖਾਤੀਆਂ।
ਅੱਛਾ।
ਹਾਂਜੀ, ਅਸੀਂ ਆਹ ਆਪਣਾ ਸਾਰਾ ਉਹਨਾਂ ਨੂੰ ਦਿਖਾਤਾ ਜਿੰਨਾ ਕਿ ਜਿਹੜਾ
ਪੁਲਿਸ ਨੇ ਅੰਬਾਲੇ ਜਾ ਕੇ ਕੋਈ ਦੁਬਾਰਾ ਕੋਸ਼ਿਸ਼ ਕੀਤੀ ਉਹਨਾਂ
ਨਹੀਂ, ਅੰਬਾਲੇ ਅੰਬਾਲੇ ਪੁਲਿਸ ਨੇ ਕੱਢੀ ਹੈ।
ਜੀ, ਆਪਣੇ ਡੀਐਸਪੀ ਸਾਹਿਬ ਨੇ ਉਹ ਕਿਹਾ ਸੀ।
ਅੰਬਾਲੇ ਦਿਆਂ ਨੇ?
ਹਾਂਜੀ ਹਾਂਜੀ, ਅੰਬਾਲੇ ਜੀ।
ਇੱਥੇ ਵਾਲੀ ਪੁਲਿਸ ਨੇ ਅੱਗੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਆਪਣੇ ਉਰੇ ਤੋਂ ਨਹੀਂ ਅਜੇ ਤੱਕ ਹੋਈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਮਤਲਬ ਤੁਹਾਨੂੰ ਪੱਕਾ ਤੁਹਾਡੇ ਕੋਲ ਸਬੂਤ ਨੇ ਕਿ ਉਹ ਬੱਚੇ ਨੇ ਜਿਹੜੇ ਅੰਬਾਲੇ ਤੋਂ ਟ੍ਰੇਨ ਚੜ੍ਹ ਗਏ?
ਹਾਂਜੀ ਹਾਂਜੀ ਹਾਂਜੀ। ਆਪਣੇ ਉਰੇ ਦੇ ਬੰਦੇ ਨਹੀਂ ਹੈਗੇ ਜਿਹੜੇ ਧਰਨਾ ਲਾ ਕੇ ਉਰੇ ਬਹਿੰਦੇ ਨਹੀਂ। ਕੋਈ ਕਿੱਥੇ ਦਾ ਆ ਗਿਆ, ਕੋਈ ਕਿੱਥੇ ਦਾ ਆ ਗਿਆ।
ਅੱਛਾ, ਇੱਥੇ ਦੇ ਨਹੀਂ, ਲੋਕਲ ਟਰੋਲੀ ਦੇ?
ਨਾ ਜੀ, ਇੱਥੇ ਤੇ ਬਾਲਮੀਕੀ ਆ ਕੋਈ, ਉਹ ਆਪਣਾ ਇੱਥੇ ਦਬਾਅ ਪਾਉਣਾ ਚਾਹੀਦਾ।
ਧਰਨੇ ਦੇ ਵਿੱਚ ਟਰੋਲੀ ਦੇ ਕਿੰਨੇ ਬੰਦੇ ਸੀ?
ਟਰੋਲੀ ਦੇ ਹੁਣ ਸਾਨੂੰ ਪਤਾ ਨਹੀਂ
ਬਾਹਰਲੇ ਜ਼ਿਆਦਾ ਸੀ, ਇੱਕ ਤੇ ਅਮਰੀਕ ਸਿੰਘ ਆ ਜੀ, ਮਰਦਾ ਹੈ।
ਮਰਦਾ ਹੜੀ ਤੋਂ।
ਪੰਜ ਸੱਤ ਬੰਦੇ ਪਿੰਡ ਦੇ ਨੇ, ਬਾਕੀ ਬਾਹਰੋਂ ਇਕੱਠ ਕੀਤਾ ਉਹਨਾਂ ਨੇ।
ਹਾਂਜੀ, ਹਾਂਜੀ, ਬਾਹਰੋਂ
ਬਾਹਰੋਂ ਇਕੱਠ ਕੀਤਾ। ਠੀਕ ਹੈ।
ਅਮਰੀਕ ਰਾਮ ਜੀ।
ਹਾਂਜੀ।
ਮੈਨੂੰ 1:33 ਤੇ ਫੋਨ ਆਇਆ ਜੀ।
ਜਿਹੜੀ ਬੱਚੀ ਗੁੰਮ ਹੋਈ ਆ, ਉਹ ਤੁਹਾਡੀ ਬੱਚੀ ਹੈ?
ਹਾਂਜੀ, ਮੇਰੀ ਬੱਚੀ ਹੈ ਜੀ। ਮੈਨੂੰ 1:33 ਤੇ ਫੋਨ ਆਇਆ ਜੀ।
1:33 ਰਾਤ ਦੇ ਜਾਂ ਦਿਨ ਦੇ?
ਰਾਤ ਦੇ ਜੀ।
ਰਾਤ ਨੂੰ 1:33 ਤੇ ਕਿਹਦਾ ਫੋਨ ਆਇਆ?
ਬੂਜਾ ਰਾਮ।
ਬੁਝਾ ਰਾਮ ਦਾ?
ਹਾਂਜੀ। ਬਾਅਦ ਚ ਇਹ ਕਹਿੰਦਾ ਤੂੰ ਕਲਬਾਣੂ ਵਾਲੇ ਪੁਲ ਤੇ ਆ, ਕਹਿੰਦਾ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਤੇਰੀ ਲੜਕੀ ਮੈਨੂੰ ਸ਼ੱਕ ਪੈ ਰਹੀ ਤੇਰੀ ਲੜਕੀ। ਉੱਥੇ ਜੀ ਗਿਆ ਮੈਂ, ਉੱਥੇ ਕੋਈ ਨਹੀਂ ਮੈਨੂੰ ਦਿਸਿਆ। ਬਾਅਦ ਚ ਮੈਂ ਦੁਬਾਰਾ ਫੇਰ ਕਾਲ ਕਰੀ, ਮੈਂ ਕਿਹਾ ਇੱਥੇ ਕੁਝ ਨਹੀਂ। ਕਹਿੰਦਾ ਤੂੰ ਇੱਦਾਂ ਕਰ, ਮੈਂ ਘੱਗੇ ਕੰਮ ਪੈ ਗਿਆ, ਤੂੰ ਡਰੌਲੀ ਵਾਲੇ ਪੁਲ ਤੇ ਵਗ ਜਾ। ਕਹਿੰਦਾ ਉੱਧਰ ਨਾਰ ਨਾਰ ਵਗ ਗਏ ਨੇ। ਜੇ ਨਾਰ ਤੇ ਗਿਆ ਮੈਂ ਡਰੌਲੀ ਵਾਲੇ ਤੇ, ਉੱਥੇ ਵੀ ਨਹੀਂ ਆਇਆ ਕੁਝ ਮੈਨੂੰ। ਉੱਥੇ ਮੈਂ ਫੋਨ ਕਰਿਆ, ਬਾਅਦ ਚ ਕਹਿੰਦਾ ਪਾਤੜਾਂ ਵਗ ਗਏ ਨੇ। ਬਾਅਦ ਚ ਪਾਤੜਾਂ ਕਹਿ ਕੇ ਨਾਲ ਦੀ ਨਾਲ ਸੁੱਚ ਬੰਦ ਕਰ ਲਿਆ ਜੀ।
ਸਹੀ ਇਹੀ ਗੱਲਾਂ ਹੋਈਆਂ ਨੇ ਤੁਹਾਡੀ?
ਹਾਂਜੀ ਹਾਂਜੀ। ਬਾਅਦ ਚ ਅਸੀਂ ਦੇਖ ਦੂਖ ਕੇ ਬਾਅਦ ਚ ਆ ਗਏ। ਬਾਅਦ ਚ ਅਸੀਂ ਕੈਮਰਾ ਚੈੱਕ ਕਰਕੇ ਬਾਅਦ ਚ ਪਰਚਾ ਕਰਵਾ ਦਿੱਤਾ।
ਕਿੱਧਰ ਨਿਕਲੇ ਉਹ?
ਰਾਤ ਨੂੰ ਤੁਹਾਨੂੰ ਬੱਚੇ ਕਿਤੋਂ ਨਹੀਂ ਮਿਲੇ?
ਕਿੱਥੋਂ ਨਹੀਂ ਮਿਲੇ ਜੀ ਆਪਾਂ ਨੂੰ।
ਕੈਮਰਿਆਂ ਦੇ ਵਿੱਚ ਕੀ ਆਇਆ, ਬੱਚੀ ਕਿੱਧਰ ਨੂੰ ਗਈ ਹੈ?
ਕੈਮਰਿਆਂ 'ਚ ਜੀ ਬਗਰਾਏ ਕੰਨੀ ਆਏ ਨੇ।
ਉਹ ਕਿੱਧਰ ਨੂੰ ਦੱਸ ਰਿਹਾ ਬੁਝਾ ਰਾਮ?
ਉਹ ਦੱਸ ਰਿਹਾ ਕਲਵਾਣੂ ਨੂੰ।
ਮਤਲਬ ਗੁੰਮਰਾਹ ਕੀਤਾ ਗਿਆ ਮੌਕੇ ਤੇ।
ਹਾਂਜੀ, ਕਿ ਉੱਧਰ ਮੋਟਰਸਾਈਕਲ ਗਿਆ ਹੀ ਨਹੀਂ ਬਗਰਾਏ ਕੰਨੀ, ਕਲਵਾਣੂ ਕੰਨੀ, ਬਗਰਾਏ ਨੂੰ ਵਾਪਸੀ ਮੁੜ ਗਏ।
ਕੈਮਰੇ ਲੱਗੇ ਨੇ?
ਹਾਂਜੀ, ਸਾਹਮਣੇ ਕੈਮਰਾ ਲੱਗਿਆ ਹੈ ਬਾਹਰਲੀ ਸਾਈਡ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਜੀ ਇਹ ਕਰ ਰਹੇ ਹਾਂ, ਹੁਣ ਸਾਡੇ ਤੇ ਕੇਸ ਪਾਉਂਦੇ ਨੇ।
ਇਨਸਾਫ ਹੋ ਜਾਵੇ।
ਇਨਸਾਫ ਹੋ ਜੇ।
ਤੁਹਾਡੇ ਤੇ ਕੇਸ ਪਾਉਂਦੇ ਨੇ?
ਹਾਂਜੀ।
ਕਿ ਬੱਚੇ ਇਹਨਾਂ ਨੇ
ਬੱਚੇ ਬਾਈ ਇਹਨਾਂ ਨੇ ਮਾਰ ਕੇ ਭਾਖੜੇ 'ਚ ਗੇਰਤੇ ਨੇ।
ਅੱਛਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੱਚੀ ਆਉਣੀ ਚਾਹੀਦੀ ਸੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਯਾਨੀ ਕਿ ਬੁਝਾ ਰਾਮ ਹੈ ਜਿਹੜਾ, ਉਹਨੇ ਗਲਤ ਇਨਫੋਰਮੇਸ਼ਨ ਦਿੱਤੀ।
ਹਾਂਜੀ, ਵੈਸੇ ਇਹਨਾਂ ਨੇ ਮੈਨੂੰ ਹਾਂਜੀ, ਇਹ ਵਿੱਚ ਹੀ ਹੈ ਜੀ।
ਉਹ ਹੋ ਸਕਦਾ ਵਿੱਚ
29 ਤਰੀਕ ਤੋਂ ਬਾਅਦ ਅਸੀਂ ਜਾਂਚ ਕਰ ਮੰਨ ਲਓ ਲੱਭਦੇ ਰਹੇ, ਲੱਭਦੇ ਰਹੇ ਤੇ 4 ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਅੰਬਾਲੇ ਦੇ ਏਰੀਏ 'ਚ ਬੰਦੇ ਨੇ। ਅਸੀਂ ਅੰਬਾਲੇ ਦੇ ਏਰੀਏ 'ਚ ਗਏ।
ਸਾਨੂੰ ਐ ਦੱਸ ਪਈ ਜੀ ਬਈ ਕਿਤੇ ਵੀ ਸਾਈਡ ਜਾ ਕੇ ਪਤਾ ਕਰੋ ਤੁਸੀਂ, ਇੱਧਰ ਮਿਲ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਦੌੜ ਭੱਜ ਕਰ ਰਹੇ ਸੀ। ਜਦੋਂ ਅਸੀਂ ਦੌੜ ਭੱਜ ਕਰੀ ਤੇ ਸਾਨੂੰ, ਅਸੀਂ ਅੰਬਾਲੇ ਗਏ ਹੋਏ ਸੀ ਦੇਖਣ, ਤੇ ਸਾਨੂੰ ਉੱਥੋਂ ਦੱਸ ਵੀ ਪਤਾ ਲੱਗਿਆ ਵੀ ਉੱਥੇ ਨੇ। ਅਸੀਂ ਜਾ ਕੇ ਉੱਥੇ ਕੈਮਰਾ ਰਿਕਾਰਡਿੰਗ ਕੱਢੀ ਤੇ ਕੈਮਰੇ ਰਿਕਾਰਡਿੰਗ 'ਚ ਮੁੰਡਾ ਕੁੜੀ ਸਾਨੂੰ ਮਿਲ ਗਏ ਉੱਥੇ। ਉਹ ਅਸੀਂ ਆ ਕੇ ਇੱਥੇ ਇਹਨਾਂ ਨੂੰ ਦੱਸਿਆ ਵੀ ਐਵੇਂ ਕੁਛ ਵੀ ਪ੍ਰਸ਼ਾਸਨ ਨੂੰ ਵੀਡੀਓ ਪਾਈ, ਬਾਕੀ ਦੱਸਿਆ ਸਾਰੇ ਲੋਕਾਂ ਨੂੰ, ਇਹਨਾਂ ਦੇ ਘਰੇ ਤੱਕ, ਹੋਰ ਪੰਚਾਇਤਾਂ 'ਚ ਵੀ ਦੱਸਿਆ ਹੋਇਆ ਵਾ। ਤੇ ਲੇਕਿਨ ਜੋ ਦੱਸਣ ਤੋਂ ਬਾਅਦ ਵੀ ਹਲੇ, ਹਾਂਜੀ, ਨਹੀਂ ਮੰਨੇ। ਮਾਲੇ ਕਹਿੰਦੇ ਸਾਡੇ ਹੈ ਹੀ ਨਹੀਂ। ਸਾਡੇ ਕੋਲ ਬਿਲਕੁਲ ਕਲੀਅਰ ਹੈ, ਅੰਬਾਲੇ ਵਾਲੀ ਵੀਡੀਓ ਕਲੀਅਰ ਹੈ। ਬਾਕੀ ਜਿੱਥੇ ਰਿਸ਼ਤੇਦਾਰੀਆਂ ਚੋਰਾਂ ਪਰਾਂ ਇਹ ਰਹਿ ਰਹੇ ਨੇ, ਉਹਦਾ ਵੀ ਮੰਨ ਲਓ ਹੁਣ ਮੌਕੇ ਤੇ ਕੋਈ ਮੂੰਹ ਤੇ ਕਹਿੰਦਾ ਨਹੀਂ ਹੈ ਜੀ। ਦੇਖੋ, ਬਾਕੀ ਮੁੰਡੇ ਜੀਰੇ ਨੇ, ਮਰੇ ਨਹੀਂ ਆ, ਨਾ ਮੁੰਡਾ ਨਾ ਕੁੜੀ ਮਰਿਆ।
ਆਪਣਾ ਮੁਖਤਿਆਰ ਰਾਮ ਹੈ ਜੀ ਆਪਣਾ ਨਾਮ ਜੀ।
ਪਿੰਡ?
ਪਿੰਡ ਡਰੌਲੀ ਹੈ ਸਰ। ਸਰ, ਇਸ ਮਾਮਲੇ ਦੇ ਵਿੱਚ 1.5 ਮਹੀਨਾ ਹੋਈ ਲਗਭਗ ਜੀ। ਸੋ ਜੋ ਆਪਣੀ ਭਾਣਜੀ ਹੈ ਜੀ।
ਕੁੜੀ ਤੁਹਾਡੀ ਕੀ ਲੱਗਦੀ?
ਸੋ ਜੋ ਪਰਿਵਾਰ ਵੱਲੋਂ, ਮੁੰਡੇ ਵਾਲੇ ਵੱਲੋਂ ਸਾਡੇ ਤੇ ਗੰਭੀਰ ਦੋਸ਼ ਲਾਏ ਜਾ ਰਹੇ ਹਨ ਜੀ ਵੀ ਇਹਨਾਂ ਨੇ ਮਾਰ ਕੇ ਸੁੱਟਤੇ ਜੀ। ਬਿਲਕੁਲ ਉਹ ਗਲਤ, ਬੇਬੁਨਿਆਦ ਹੈ ਸਰ ਉਹ। ਸੋ ਬੇਨਤੀ ਕਰਨੇ ਚਾਹੁੰਦੇ ਹੋ, ਪਰਿਵਾਰ ਸਾਨੂੰ ਧਮਕੀਆਂ ਵੀ ਮਾਰਦੇ ਨੇ ਲੰਘਦੇ ਟੱਪਦੇ ਪਰਿਵਾਰ ਅਸੀਂ ਸਾਡੇ ਰੋਡ ਦੇ।
ਤੇਰੇ ਪਿੰਡ ਦੇ ਨੇ ਤਾਂ ਤੈਨੂੰ ਧਮਕੀਆਂ ਦਿੰਦੇ ਨੇ?
ਜੀ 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 ਸਰ, ਬਿਲਕੁਲ।
ਕੀ ਕਹਿੰਦੇ ਨੇ?
ਵੀ ਮੁੰਡਿਆਂ ਨੂੰ ਰਾਹ 'ਚ ਘੇਰ ਕੇ ਮਾਰਾਂਗੇ ਜੀ ਤੁਹਾਨੂੰ, ਤੇ ਕਿੱਥੇ ਵੀ ਅਸੀਂ ਕਿਰਪਾਨਾਂ ਨਾਲ ਵੱਢ ਸਕਦੇ ਹਾਂ ਜੀ। ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਚਾਹੁੰਦੇ ਹਾਂ, ਇਸ ਜੋ ਮਸਲਾ ਗੰਭੀਰ ਬਣਿਆ ਹੋਇਆ ਹੈ ਤੇ ਇਸ ਜੋ ਗੰਭੀਰ ਮਸਲੇ ਨੂੰ ਸੁਲਝਾਇਆ ਜਾਵੇ ਜੀ।
ਇਹ ਡਰੌਲੀ ਵਾਲਿਆਂ ਦੇ ਕੰਜਰਾਂ ਨੇ ਆਪਦੀਆਂ ਧੀਆਂ ਵੀ ਵੇਚਦੇ ਨੇ, ਆਪਣੀ ਦੋਹਤਰੀ ਲੈ ਗਏ ਚੱਕ ਕੇ ਕੰਜਰ। ਕੰਜਰਾਂ ਨੂੰ ਭੋਰਾ ਸ਼ਰਮ ਨਹੀਂ ਆਈ। ਇਹ ਇੱਥੇ ਪਿੰਡਾਂ 'ਚ ਰਹਿਣ ਵਾਲੇ ਨਹੀਂ, ਰਹਿਣੇ ਨਹੀਂ ਚਾਹੀਦੇ। ਇਹ ਕੰਜਰ ਇਦਾਂ ਦੇ ਹੈਗੇ। ਭਾਈ ਮੇਰੀ ਪੋਤਰੀ ਲੱਭ ਕੇ ਲਿਆਉਣ, ਕਿੱਥੋਂ ਮਰਜ਼ੀ ਸਾਨੂੰ ਲਿਆ ਕੇ ਦੇ ਸਕਦੇ ਨੇ। ਇਹਨਾਂ ਨੇ ਮਾਰ ਛੱਡੀ ਹੈਗੀ, ਸਾਨੂੰ ਤੇ ਐਵੇਂ ਪਤਾ ਲੱਗਾ ਵੀ ਇਹਨਾਂ ਨੇ ਮਾਰ ਛੱਡੀ ਹੈਗੀ।
ਮਾਤਾ, ਉਹ ਤਾਂ ਇਹ ਗੱਲ ਕਹਿੰਦੇ ਆ ਵੀ ਸਾਡੇ ਮੁੰਡਿਆਂ ਨੂੰ ਉਹਨਾਂ ਨੇ
ਸਾਨੂੰ ਲੱਭੇ ਹੀ ਕੋਣੀ। ਜਦੋਂ ਜੇ ਸਾਨੂੰ ਲੱਭਦੇ ਤੇ ਫਿਰ ਅਸੀਂ ਆਪਣੀ ਪੋਤਰੀ ਨਾ ਖੋਹ ਲੈਂਦੇ। ਜਦੋਂ ਸਾਨੂੰ ਲੱਭੇ ਕੋਣੀ ਤੇ ਅਸਾਂ ਕਿੱਥੋਂ ਮਾਰ ਦਿੱਤੇ ਨੇ? ਆਪ ਹੀ ਸਾਨੂੰ ਬਿਠਾਉਂਦੇ ਪਏ ਨੇ ਬਈ ਤੁਹਾਡੀ ਕੁੜੀ ਇੱਥੇ ਖੜੀ ਹੈਗੀ, ਤੇ ਅਸੀਂ ਲੱਭਣ ਗਏ, ਅਸੀਂ ਤੇ ਇੱਧਰ ਲੱਭਣ ਗਏ ਨੇ ਮੁੰਡੇ ਸਾਡੇ, ਤੇ ਉਹਨਾਂ ਨੇ ਬਕਰਾਏ ਨੂੰ ਕੱਢ ਦਿੱਤੀ ਹੈਗੀ।
ਉਹੀ ਫੋਨ ਕਰਕੇ ਦੱਸ ਰਹੇ ਸੀ?
ਉਹੀ ਦੱਸਦਾ ਪਿਆ, ਬੂਜਾ ਕੰਜਰ ਦੱਸਦਾ ਪਿਆ, ਉਹਨੇ ਫੋਨ ਕਰਿਆ ਹੈਗਾ। ਔਰ ਦੂਜੇ ਕਿਸੇ ਬੰਦੇ ਨੂੰ ਪਤਾ ਨਹੀਂ। ਸਾਨੂੰ ਤੇ ਦਿਨ ਚੜ੍ਹੇ ਪਤਾ ਲੱਗਣਾ ਸੀ। ਅਸੀਂ ਤੇ ਦਿਨ ਚੜ੍ਹੇ ਉੱਠ ਕੇ ਚਾਹ ਪਾਣੀ ਪੀਣਾ ਸੀ, ਉਦੋਂ ਗੁੱਡੀ ਨੂੰ ਬਿਠਾਉਣਾ ਸੀ।
ਉਹਨੂੰ ਰਾਤ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡੀ ਕੁੜੀ ਉੱਥੇ ਗਈ?
ਕੀ ਪਤਾ ਉਹਨੂੰ ਕਿਵੇਂ ਪਤਾ, ਕੰਜਰ ਨੇ ਉਹਨੇ ਵੇਚੀ ਉਹਨੇ ਹੈਗੀ।
ਪਤਾ ਲੱਗਾ ਨਾ ਜੇ ਗੱਲਬਾਤ ਹੈ ਤੇ ਤਾਂ ਹੀ
ਕੰਜਰ ਨੂੰ।
ਸੀ ਜੀ।
ਹਾਂਜੀ।
ਅਸੀਂ ਸੁੱਤੇ ਪਏ ਸੀ ਜੀ, ਸਾਨੂੰ ਪਤਾ ਨਹੀਂ ਸੀ।
ਨਾਮ ਆਪਣਾ ਦੱਸ ਕੇ ਦੱਸੋ।
ਰਾਜ ਜੀ।
ਤੁਸੀਂ ਕੁੜੀ ਦੇ ਮਾਤਾ ਲੱਗਦੇ ਹੋ?
ਹਾਂਜੀ, ਮਾਤਾ ਜੀ ਹੈਗੇ ਕੁੜੀ ਦੇ। ਕੁੜੀ ਦੇ ਮਾਤਾ ਜੀ ਹੈਗੇ, ਸਾਨੂੰ ਪਤਾ ਨਹੀਂ ਸੀ। ਸਾਡੀ ਇੱਜ਼ਤ ਲੈ ਗਏ ਲੁੱਟ ਕੇ ਰਾਤ ਨੂੰ। ਅਸੀਂ ਸੁੱਤੇ ਪਏ ਸੀ, ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਘੇਰਾ ਪਾਤਾ ਬਈ ਉੱਧਰ ਜਾਓ, ਉੱਧਰ ਜਾਓ, ਸਾਨੂੰ ਉਲਝਾ ਪਾਤਾ ਉਹਨਾਂ ਨੇ, ਠੀਕ ਹੈ ਨਾ? ਸਾਨੂੰ ਨਹੀਂ ਪਤਾ ਲੱਗਿਆ। ਮੇਰੇ ਪੇਕੇ ਲੱਗਦੇ ਨੇ, ਕੰਜਰ ਦੇ ਕੁੱਤੇ ਨੇ, ਕੁੱਤੇ ਬੰਦੇ ਨੇ।
ਤੁਹਾਡੇ ਹੀ ਪੇਕੇ ਨੇ?
ਹਾਂਜੀ, ਸਾਡੇ ਪੇਕੇ ਲੱਗਦੇ ਨੇ, ਮੇਰੇ ਚਾਚੇ ਤਾਏ ਨੇ ਉਹਨਾਂ ਦੀ।
ਪੱਕੇ ਚਾਚੇ ਤਾਏ ਨੇ?
ਹਾਂਜੀ, ਉਹਨਾਂ ਦੀ ਧੀ ਭਾਂਜ, ਦੋਹਤੀ ਭਾਂਜੀ ਹੈਗੀ ਉਹਨਾਂ ਦੀ, ਜਿਹੜੀ ਇੱਜ਼ਤ ਲੁੱਟ ਕੇ ਰਾਤ ਨੂੰ ਲੈ ਗਏ ਨੇ। ਸਾਨੂੰ ਪਤਾ ਨਹੀਂ ਲੱਗਿਆ ਸੁੱਤਿਆਂ ਨੂੰ ਅਸੀਂ।
ਮੇਰਾ ਨਾਮ ਮਰੀਕੋ ਹੈ ਜੀ, ਮੈਂ ਗੁੜੀਆ ਦੀ ਚਾਚੀ ਹਾਂ ਜੀ। ਇਹਨਾਂ ਦਾ ਹਾਂਜੀ, ਆ ਮੇਰਾ ਨਾਲ ਦਾ ਮੇਰਾ ਘਰ ਹੈ।
ਇਸੇ ਪਿੰਡ ਤੋਂ?
ਸਾਨੂੰ ਕੋਈ ਪਤਾ ਨਹੀਂ ਵੀ ਕਿੱਧਰ ਗੁੜੀਆ ਲੈ ਗਏ ਨੇ, ਕਿੱਧਰ ਸਾਨੂੰ ਗਲਤ ਪਾਸੇ ਪਾਤਾ। ਲੈ ਗੁੜੀਆ ਆਪਦੇ ਕੰਨੀ ਗਏ ਨੇ, ਪਾ ਸਾਨੂੰ ਗਲਤ ਪਾਸੇ ਚੱਕਰਾਂ 'ਚ ਪਾਤਾ। ਜਿਹਨੇ ਸਾਨੂੰ ਫੋਨ ਕਰਿਆ, ਅਸੀਂ ਤਾਂ ਉਹਦੇ ਤੇ ਕਾਰਵਾਈ ਕਰਾਂਗੇ। ਸਾਡੇ ਬੱਚੇ ਉੱਥੋਂ ਆਇਆ ਡਰੌਲੀ ਤੋਂ, ਬੂਜਾ ਰਾਮ ਹੈ ਜਿਹਨੇ ਕਰਿਆ।
ਕਿਹਨੇ ਕੀਤਾ ਫੋਨ ਜੀ?
ਸਾਨੂੰ ਤਾਂ ਕਾਰਵਾਈ ਚੱਲਦੀ ਚਾਹੀਦੀ ਹੈ। ਇਹਨਾਂ ਦਾ ਧੰਦਾ ਚੱਲਦਾ ਵਪਾਰ ਦਾ ਜੀ।
ਕਾਹਦਾ ਵਪਾਰ ਕਰਦੇ ਆ?
ਇਹ ਕੁੜੀਆਂ ਵੇਚਦੇ ਨੇ, ਚਾਚੀਆਂ ਵੇਚਦੇ ਨੇ, ਜਿਹੜਾ ਕੁਛ ਇਹਨਾਂ ਨੂੰ ਧੀਆਂ ਆਪਦੀਆਂ ਦੋਹਤੀਆਂ ਨਹੀਂ ਛੱਡਦੇ, ਭਾਂਜੀਆਂ ਨਹੀਂ ਛੱਡਦੇ ਵੇਚਣ ਤੋਂ। ਸਾਡੀ ਕੁੜੀ ਵੀ ਇਹਨਾਂ ਨੇ ਵੇਚ ਛੱਡੀ ਹੈ ਚਾਹੇ। ਹਾਂ, ਬਹੁਤ ਘਟੀਆ ਇਨਸਾਨ। ਸਾਨੂੰ ਇਨਸਾਫ ਚਾਹੀਦਾ। ਹਾਂ, ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿਹੜੇ ਬਾਹਰੋਂ ਬੰਦੇ ਆ ਕੇ ਧਰਨਾ ਲਾਉਂਦੇ ਨੇ, ਉਹਨਾਂ ਤੇ ਵੀ ਕਾਰਵਾਈ ਕਰੋ। ਜਿਹੜੇ ਡਰੌਲੀ ਤੋਂ ਨੇ, ਉਹਨਾਂ ਤੇ ਵੀ ਕਾਰਵਾਈ ਸਾਨੂੰ ਕਰਨੀ ਚਾਹੀਦੀ। ਇਹ ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਚਾਹੀਦਾ। ਜਿਹੜਾ ਮੇਵਾ ਹੈ ਡਰੌਲੀ ਤੋਂ ਮੇਵਾ ਬੰਦਾ, ਉਹ ਉੱਥੋਂ ਨਾਗਲ ਤੋਂ ਬੰਦਾ ਮਾਰ ਕੇ ਘੱਗੇ 6 ਮਹੀਨੇ ਰਾਤਾਂ ਰਹਿੰਦਾ ਰਿਹਾ ਕਿਸੇ ਰਿਸ਼ਤੇਦਾਰ ਦੇ।
ਉਹ ਕਾਹਤੋਂ ਮਾਰਿਆ ਜੀ ਬੰਦਾ?
ਉਹਦੀ ਭੈਣ ਰਹਿੰਦੀ ਸੋ ਮੁੰਡੇ ਨਾਲ, ਆਤੂ ਹੈ ਉੱਥੋਂ ਦਾ ਨਾਗਲ ਦਾ ਬੰਦਾ, ਉਹ ਰਹਿੰਦੀ ਸੀ ਉਹਦੀ ਭੈਣ। ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਆਪਦਾ ਉਹ ਬੰਦਾ ਮਾਰ ਛੱਡਿਆ। ਉਹਦੇ ਟਰੇਲੇ ਆਪ ਚਲਾਉਂਦਾ ਰਿਹਾ। 6 ਮਹੀਨੇ ਜਾ ਕੇ ਮੇਵਾ ਰਾਮ ਘੱਗੇ ਮੇਰੇ ਪੇਕਿਆਂ ਦੇ ਪਿੰਡ ਰਾਤ ਰਹਿੰਦਾ ਰਿਹਾ। ਇੰਨੀ ਗਰਮੀ ਪੈਂਦੀ ਰਹੀ, ਲੋਕ ਮੇਰੇ ਮਾਪੇ ਬਾਹਰ ਪੈਂਦੇ ਰਹੇ, ਉਹ ਅੰਦਰ ਜਾ ਕੇ ਕਮਰਿਆਂ 'ਚ ਸੌਂਦਾ ਰਿਹਾ। ਮੇਰੇ ਮਾਂ ਪਿਓ ਨੇ ਪੁੱਛਿਆ ਵੀ ਤੈਨੂੰ ਕੀ ਗੱਲ ਹੈ, ਇੰਨੀ ਗਰਮੀ 'ਚ ਤੂੰ ਅੰਦਰ ਸੌਂਦਾ, ਅਸੀਂ ਬਾਹਰ ਸੌਂਦੇ ਹਾਂ। ਕਹਿੰਦਾ ਕੋਈ ਗੱਲ ਨਹੀਂ। ਇਹਨੇ 6 ਮਹੀਨੇ ਨਹੀਂ ਦੱਸਿਆ ਸਾਨੂੰ। ਜਦੋਂ ਵੀ ਭਾਈ ਜਦੋਂ ਪਤਾ ਲੱਗਿਆ, ਜਦੋਂ ਪੁਲਿਸ ਦਾ ਛਾਪਾ ਪਿਆ, ਜਦੋਂ ਇਹਦਾ ਪੂਰਾ ਪਤਾ ਲੱਗ ਗਿਆ ਵੀ ਇਹ ਗੱਲਬਾਤ ਹੋ ਰਹੀ, ਫਿਰ ਉਹਨੂੰ ਪਤਾ ਲੱਗਿਆ, ਫਿਰ ਉਹਨੂੰ ਪੁਲਿਸ ਲੈ ਗਈ ਚੱਕ ਕੇ। ਸਾਡੀ ਕੁੜੀ ਵੀ ਚਾਹੇ ਵੇਚ ਛੱਡੀ ਹੈ, ਚਾਹੇ ਮਾਰ ਛੱਡੀ ਹੈ, ਇਹ ਮੁੱਦਾ ਸਾਰਾ ਮੇਵਾ ਹੈ। ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ, ਇਨਸਾਫ ਸਾਨੂੰ ਮਿਲਣਾ ਚਾਹੀਦਾ। ਆਹੋ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਸਾਡੇ ਪਿੰਡ ਦੀ ਇੱਜ਼ਤ ਹੈ, ਆਪਣੇ ਪਿੰਡ ਦੀ ਇੱਜ਼ਤ ਜਦੋਂ ਵਗ ਜਾਵੇ ਨਾ, ਜੀਣਾ ਕੋਈ ਨਹੀਂ ਹੁੰਦਾ ਬੰਦੇ ਦਾ। ਮੈਂ ਤੈਨੂੰ ਦੱਸਾਂ, ਬੇਸ਼ਰਮੀ ਦਾ ਦੀਦਾ ਕਰਕੇ ਟੁਰੇ ਫਿਰਦੇ ਆ ਇਸ ਪਿੰਡ 'ਚ, ਜੀਣਾ ਕੋਈ ਨਹੀਂ।
ਇੰਨਾ ਟਾਈਮ ਲੰਘ ਗਿਆ ਵੀ ਹਜੇ ਤੱਕ ਜਿਹੜਾ
ਅਜੇ ਤੱਕ ਸਾਨੂੰ ਕੋਈ ਪਤਾ ਨਹੀਂ। ਅਜੇ ਸਾਡੇ ਤੇ ਉਲਟਾ ਪਰਚਾ ਦਿੰਦੇ ਨੇ ਵੀ ਇਹਨਾਂ ਨੇ ਮਾਰ ਛੱਡੀ ਹੈ। ਨਾ ਸਾਨੂੰ ਮੁੰਡੇ ਲੱਭੇ, ਨਾ ਸਾਨੂੰ ਕੁੜੀ ਲੱਭੀ। ਆ ਮਾਈ ਜਿਹੜੇ ਚੜ੍ਹਦਿਆਂ ਤੋਂ ਸਟੇਸ਼ਨ ਤੋਂ ਜਿਹੜੇ ਲਿਆਂਦੇ ਨੇ 4 ਤਰੀਕ ਦੇ, ਉਸ ਚਾਰ ਥਾਣਿਆਂ 'ਚ ਭੇਜੇ ਹੋਏ ਨੇ। ਸਾਨੂੰ ਇਹ ਸਬੂਤ ਮਿਲਣਾ ਚਾਹੀਦਾ, ਇਨਸਾਫੀ ਮਿਲਣੀ ਚਾਹੀਦਾ। ਇਹਨਾਂ ਦਾ ਵਪਾਰ ਹੈ, ਇਹਨਾਂ ਦਾ ਧੰਦਾ ਇਹ ਹੀ ਹੈ। ਆਹੋ, ਸਾਡੇ ਪ੍ਰਾਹੁਣਿਆਂ ਤੱਕ ਨਾਮ ਲਿਖਾਇਆ। ਰਿਸ਼ਤੇਦਾਰ ਕੌਣ ਕੋਈ ਕਿਹਦੀ ਮੌਤ 'ਚ ਕੌਣ ਕੋਈ ਅੱਗ 'ਚ ਡਿੱਗ ਜੂਗਾ? ਕਹਿੰਦੇ ਨੇ ਵੀ ਰਿਸ਼ਤੇਦਾਰਾਂ ਕੋਲੋਂ ਮਰਾ ਤੇ ਕੌਣ ਕਿਸੇ ਦੀ ਆਈ ਕੋਈ ਮਰ ਜੂਗਾ?
ਮੇਰਾ ਨਾਮ ਚਰਨੋ।
ਮੈਂ ਗੁਆਂਢ 'ਚ ਰਹਿੰਦੀ ਹਾਂ, ਮੇਰੀ ਛੋਟੀ ਜੀ ਗੁੜੀਆ ਹੈ, ਬਹੁਤ ਪਿਆਰੀ ਬੱਚੀ ਹੈ। ਸਾਨੂੰ ਨਹੀਂ ਪਤਾ ਇਹਨਾਂ ਨੇ ਵੇਚਤੀ ਹੈ ਕਿ ਮਾਰਤੀ ਹੈ। ਸਾਨੂੰ ਇਹਨਾਂ ਪਰਿਵਾਰ ਨੂੰ ਇਨਸਾਫ ਚਾਹੀਦਾ ਜੀ। ਹਾਂ, ਸਾਡੀ ਇਹੀ ਬੇਨਤੀ ਹੈ ਵੀ ਇਨਸਾਫ ਮਿਲੇ ਇਹਨਾਂ ਨੂੰ।
ਸਾਨੂੰ ਤਾਂ ਇਨਸਾਫ ਚਾਹੀਦਾ ਵੀ ਕਿ ਸਭ ਦੀਆਂ ਧੀਆਂ ਭੈਣਾਂ ਨੇ, ਇੱਦਾਂ ਲੈ ਜਾਣਗੇ ਤੇ ਫਿਰ ਸਾਡਾ ਪਿੰਡ ਦਾ ਜੀਣਾ ਕੀ ਹੈ ਇੱਥੇ?
ਅੱਛਾ ਜੀ।
ਹਾਂਜੀ, ਸਾਡਾ ਤੇ ਇਹੀ ਬੇਨਤੀ ਹੈ, ਸਾਡੀ ਧੀ ਹੈ, ਸਾਨੂੰ ਦੇਣ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹੋਰ ਸਾਡੀ ਇਹੀ ਬੇਨਤੀ ਹੈ ਜੀ।
ਨਾਲੇ ਆ ਘਰ ਦੇ ਇਹਨਾਂ ਦੇ ਡਾਕਾ ਪੈਂਦਾ, ਨਾਲੇ ਇਹਨਾਂ ਤੇ ਉੱਠ ਕੇ ਪਰਚਾ ਕਰਦੇ ਨੇ। ਇਹ ਕੋਈ ਸੂਲ ਬਣਿਆ ਨਾ? ਵਿਚਾਰੇ ਪਿਓ ਹੈ ਉਹ ਬਿਮਾਰ ਪਿਆ ਵਿਚਾਰਾ, ਮਾਂ ਹੈ ਉਹ ਮਰਨ ਵਾਲੀ ਹੋਈ ਪਈ।
ਕੀ ਗੱਲ ਹੋਈ ਹੈ ਕੁੜੀ ਦੇ ਪਿਓ?
ਡਾਕਾ ਕਾਹਦਾ ਪੈ ਗਿਆ ਜੀ?
ਹੈਂ, ਡਾਕਾ ਹੀ ਪਿਆ, ਹੋਰ ਕੀ ਹੈ, ਡਾਕਾ ਹੀ ਹੈ।
ਤੁਸੀਂ ਉਹਦੇ ਬਾਰੇ ਮਾੜਾ ਦੱਸੋ।
ਰਾਤ ਨੂੰ ਨਾਲੇ ਡਾਕਾ ਮਾਰ ਕੇ ਟਰੋਲੀ ਵਾਲੇ ਤੇ ਨਾਲੇ ਉਲਟਾ ਹੀ ਪਰਚਾ ਕਰਦੇ ਨੇ ਇਹਨਾਂ ਤੇ। ਨਾਲੇ ਕੁੜੀ ਲੈ ਗਏ, ਨਾਲੇ ਡਾਕਾ ਹੀ ਹੈ, ਹੋਰ ਕੀ ਹੈ। ਰਾਤ ਨੂੰ 1 ਵਜੇ ਡਾਕਾ ਹੀ ਹੁੰਦਾ, ਹੋਰ ਕੀ ਹੁੰਦਾ ਹੈ? ਹੈਂ, ਤੇ ਨਾਲੇ ਉਲਟਾ ਪਰਚਾ ਇਹਨਾਂ ਤੇ ਕਰਦੇ ਨੇ। ਤੇ ਕਦੇ ਧਰਨਾ ਲਾ ਕੇ ਬਹਿ ਜਾਂਦੇ ਨੇ, ਕਦੀ ਕੀ ਕਰਦੇ ਨੇ, ਕਦੀ ਕੀ ਕਰਦੇ ਨੇ। ਝੂਠੇ ਉਹ ਨੇ ਤੇ ਇਲਜ਼ਾਮ ਇਹਨਾਂ ਤੇ ਲਾਉਂਦੇ ਨੇ। ਵੇਚ ਸਕਦੇ ਨੇ, ਆਪਦੀ ਧੀ ਵੇਚ ਲੈਣ ਉਹ।
ਇਸ ਕੁੜੀ ਦੇ ਨਾਨਕੇ ਨੇ ਉਹ?
ਨਾਨਕੇ ਨੇ ਉਹ।
ਨਾਨਕੇ ਹੀ ਆਪਦੀ ਦੋਹਤੀ ਨੂੰ?
ਆਪਦੀ ਦੋਹਤੀ ਨੂੰ ਲੈ ਗਿਆ ਚੱਕ ਕੇ ਤੇ ਵੀ ਕਈ ਪਤਾ ਹੁਣ ਮਾਰਤਾ ਕਿ ਵੇਚਤਾ, ਕੀ ਕਰਤਾ, ਜਦੋਂ ਪਰਿਵਾਰ ਨੂੰ ਪਤਾ ਹੀ ਨਹੀਂ ਹੈ। ਇਹਦੇ ਨਾਲ ਤਾਂ ਆਪਦੀਆਂ ਧੀਆਂ ਘਰੇ ਵੇਚ ਲੈਣ, ਜਿਹੜੀਆਂ ਪਿੰਡ 'ਚ ਬਥੇਰੀਆਂ ਧੀਆਂ ਹੋਣੀਆਂ।
ਇਹ ਤੋਂ ਆਪਣੇ ਕੁੜੀਆਂ ਨਾਲ ਵਿਆਹ ਕਰਾ ਲੈਣ, ਆਪਣੀਆਂ ਮਾਵਾਂ ਨਾਲ ਵਿਆਹ ਕਰਾ ਲੈਣ। ਜਿਹੜੇ ਇੱਥੇ ਸਾਡੇ ਪਿੰਡ ਆਏ ਨੇ, ਇੱਥੇ ਨਾ ਆਉਂਦੇ, ਆਪਦੀ ਮਾਂ ਨਾਲ ਵਿਆਹ ਕਰਾ ਲੈਂਦਾ, ਆਪਦੀ ਭੈਣ ਨਾਲ ਵਿਆਹ ਕਰਾ ਲੈਂਦਾ, ਉਹਨੂੰ ਦੁੱਖ ਲੱਗਦਾ, ਨਾਲੇ ਉਹਨਾਂ ਨੂੰ ਪਤਾ ਲੱਗਦਾ ਬਈ ਐਵੇਂ ਆਪਣੀ ਧੀ ਭੈਣ ਨੂੰ ਲਿਆਈਦਾ ਹੈਗਾ। ਇਹ ਆਪਣੀ ਧੀ ਨੂੰ ਵੀ ਲੈ ਜਾਣ, ਇਹਦੇ ਨਾਲ ਹੀ ਵਿਆਹ ਕਰਾ ਲੈਣ ਦੁਬਾਰੇ, ਜੇ ਇਹਨਾਂ ਦਾ ਪੱਲਾ ਭਰਦਾ ਭਰ ਲੈਣਗੇ ਕੰਜਰ।
ਅੱਜ ਸਾਡੀ ਕੁੜੀ ਲੈ ਕੇ ਸਵੇਰੇ ਅਸੀਂ ਵੀ ਇਹਨਾਂ ਦੀ ਲਿਆ ਸਕਦੇ ਹਾਂ ਕੁੜੀ। ਹਾਂ, ਜੇ ਅਸੀਂ ਇਹਨਾਂ ਦੀ ਕੁੜੀ ਲੈ ਕੇ ਆਏ ਫੇਰ ਕੀ
ਆ ਮੱਖੀ ਦਾ ਟੱਬਰ।
ਅਸੀਂ ਬਦਲਾ ਲੈਣ ਬਿਨਾਂ ਛੱਡਦੇ ਨਹੀਂ ਆ।
ਕਹਿਣਗੇ?
ਤੁਹਾਡੀ ਕੁੜੀ ਉੱਥੇ ਵਿਆਹੀ ਹੈ?
ਹਾਂ, ਮੇਰੀ ਭੈਣ ਹੈਗੀ ਉੱਥੇ। ਸਾਡੀ ਕੁੜੀ ਲੈ ਕੇ ਅਸੀਂ ਇਹਨਾਂ ਦੀ ਲੈ ਕੇ ਆਉਂਦੇ ਹਾਂ।
ਆਪਦੀਆਂ ਵੀ ਧੀਆਂ ਵੇਚਦੇ ਨੇ ਤੇ ਦੋਹਤੀਆਂ ਵੀ ਵੇਚਦੇ ਨੇ।
ਆਪਦੀ ਕੁੜੀ ਭੇਜ, ਚੁੱਪ, ਆਪਦੀ ਕੁੜੀ ਭੇਜਣਗੇ ਸਾਡੇ ਕੋਲ, ਅਸੀਂ ਵਸਾਨੇ ਇੱਥੇ ਆ।
ਕਿਉਂ ਵੇਚਦੇ ਨੇ? ਇਹ ਕਿਹੜੇ ਕਾਗਜ਼ਾਂ 'ਚ ਲਿਖਿਆ ਦੋਹਤੀਆਂ ਵੇਚਣੀਆਂ ਤੇ ਧੀਆਂ ਵੀ ਵੇਚਣੀਆਂ?
ਆਹੋ, ਨਹੀਂ ਇਹ ਤਾਂ ਕਹੋ ਤਾਂ ਵੀ
ਆਪਣੀਆਂ ਧੀਆਂ ਵੀ ਕੱਢ ਕੇ ਲੈ ਜਾਂਦੇ ਨੇ
ਆਹੋ,
ਵਿਆਹ ਕੇ ਨਾ ਦੇਣ,
ਕੰਜਰ।
ਆਪਦੀਆਂ ਕੁੜੀਆਂ ਸਾਡੇ ਮੁੰਡਿਆਂ
ਹਾਂ,
ਧੀਆਂ ਆਪਦੀਆਂ ਵਿਆਹ ਕੇ ਨਾ ਦੇਣ, ਆਪਦੇ ਪੋਤਿਆਂ ਨਾਲ,
ਕੋਲ ਭੇਜਣ, ਅਸੀਂ ਸਾਂਭਦੇ ਆ ਇਹਨਾਂ ਨੂੰ।
ਸਾਨੂੰ ਇਨਸਾਫ ਹੀ ਚਾਹੀਦੀ ਹੈ, ਛਬੀਲਪੁਰ ਵਾਲਿਆਂ ਨੂੰ ਇਨਸਾਫ ਹੀ ਚਾਹੀਦੀ ਹੈ।
ਆਪਦੇ ਪੁੱਤਰਾਂ ਨਾਲ ਆਪਦੀਆਂ ਧੀਆਂ ਵਿਆਹੀ ਜਾਣ।
ਕਾਰੋਬਾਰ ਉਹਨਾਂ ਨੇ ਕਰਿਆ ਹੋਇਆ, ਛੇੜਿਆ ਹੋਇਆ, ਫਿਰ ਵਿਆਹ ਕੇ ਕਿਉਂ ਦਿੰਦੇ ਨੇ?
ਆਪਦੀਆਂ ਕੁੜੀਆਂ ਭੇਜਣ ਸਾਡੇ ਮੁੰਡਿਆਂ ਕੋਲ।
ਵਿਆਹ ਕੇ ਨਾ ਦੇਣ, ਇਹ ਵੇਚੀ ਜਾਣ ਫਿਰ।
ਆਹੋ, ਇਹ ਕੰਜਰ ਦੇ ਇਹਨਾਂ ਨੇ ਤਮਾਸ਼ਾ ਫੜਿਆ ਹੋਇਆ ਹੈਗਾ,
ਧੰਦਾ ਬਣਾਇਆ ਹੋਇਆ ਕੁੜੀਆਂ ਦਾ ਵੇਚਣ ਦਾ ਉਹਨਾਂ ਨੇ। ਹਾਂ,
ਕਿੰਨੇ ਕੁ ਚਿਰ ਬੱਚੇ ਬਾਹਰ ਭਜਾ ਕੇ ਰੱਖਣਗੇ?
ਕੋਈ ਆਖਣ ਵਾਲਾ ਨਹੀਂ ਹੈਗਾ ਇਹਨਾਂ ਨੂੰ।
ਇਹ ਬੇਇੱਜ਼ਤੇ ਹੈਗੇ ਨੇ।
ਰੌਲੀ ਵਾਲੇ
ਜ਼ਿਮੀਂਦਾਰਾਂ ਦੀਆਂ ਕੁੜੀਆਂ ਵੀ ਨਹੀਂ ਛੱਡਦੇ, ਚਾਚੀਆਂ ਨਹੀਂ ਛੱਡਦੇ।
ਇਹਨਾਂ ਦੇ ਕੋਈ ਮਾਰਿਆ ਨਹੀਂ।
ਇਹਨਾਂ ਕੰਜਰਾਂ ਨੂੰ ਤੇ ਲਿਆਈ ਨਹੀਂ, ਇਹਨਾਂ ਕੰਜਰਾਂ ਨੂੰ ਨਹੀਂ ਆਈ।
ਕਿੰਨੇ ਚਿਰ ਬੱਚੇ ਬਾਹਰ ਭਜਾ ਕੇ ਰੱਖਣਗੇ? ਫੇਰ
ਇਹ ਕੰਜਰ ਕੰਜਰ ਨੇ।
ਸੀਆਈਡੀ ਤਾਂ ਹੀ ਆਖਿਆ ਨਾ ਵੀ ਸੀਆਈਡੀ ਤਾਂ ਹੀ ਆਖਦੇ ਨਾ, ਐ ਕੌਣ ਆਖਦਾ ਵੀ ਘਰੇ ਨਾਲੇ ਕੁੜੀ ਲੈ ਕੇ ਗਏ, ਗਾਇਬ ਕੀਤੀ ਤੇ ਨਾਲੇ
ਨਾਲ ਆਪਣੀ ਉਹਦੀ ਦੋਹਤੀ ਉਹਨਾਂ ਦੀ। ਇਹ
ਮਰ ਜਾਣ ਕੰਜਰ ਦੇ।
ਆਖਦੇ ਪਏ ਨੇ। ਕਿਉਂ ਆਖਦੇ ਨੇ?
ਕਿਉਂ ਆਖਦੇ ਨੇ ਪੁੱਤਰ?
ਨਾਲੇ ਫੋਨ ਕਰਕੇ ਆਖੀ ਜਾਂਦੇ ਨੇ, ਐ ਕੋਈ ਆਖਦਾ ਹੁੰਦਾ?
ਐਵੇਂ ਨਹੀਂ ਗੱਲ ਬਣਦੀ ਹੈ। ਇਹ ਮਰ ਜਾਣ ਕੰਜਰ ਦੇ, ਆਪਣੀ ਵੇਖ ਲੈ ਦੋਹਤੀ ਲੈ ਗਏ ਨਾ, ਮਰ ਜਾਣ ਕੰਜਰ ਦੇ।
ਇਹ ਨਹੀਂ ਆਖਦਾ। ਆਪ ਦੇ ਦੋਹਤੀ ਹੈ ਨਾਲੇ ਉਹਨਾਂ ਦੀ।
ਜ਼ਿਮੀਂਦਾਰਾਂ ਦੀ ਕੁੜੀ ਲੈ ਕੇ ਇਹਨਾਂ ਸ਼ਰਮ ਨਹੀਂ ਆਉਂਦੀ ਇਹਨਾਂ ਦਾ ਫਿੱਟੇ ਮੂੰਹ ਕੰਜਰਾਂ ਦਾ।
ਇਹਨਾਂ ਨੂੰ ਕਿਹੜੀ ਸ਼ਰਮ ਹੈਗੀ? ਇਹਨਾਂ ਨੂੰ ਸ਼ਰਮ ਹੈਗੀ? ਆਪਦੀ ਦੋਹਤੀ ਲੈ ਗਏ ਚੱਕ ਕੇ। ਹੈ ਇਹਨਾਂ ਦੇ ਪੱਲੇ ਸ਼ਰਮ? ਕੋਈ ਸ਼ਰਮ ਕੋਈ ਨਹੀਂ ਇਹਨਾਂ ਦੇ ਪੱਲੇ।
ਇੱਕ ਨੰਬਰ ਦਾ ਹੈਗਾ, ਕਿਸੇ ਦੀਆਂ ਧੀਆਂ ਨਹੀਂ ਛੱਡਦੇ, ਕਿਸੇ ਦੀਆਂ ਭੈਣਾਂ ਨਹੀਂ ਛੱਡਦੇ।
ਗੌਰੀ ਦੇ
ਤੇ ਨਾਲੇ ਸਾਡੇ ਤੇ ਇਲਜ਼ਾਮ ਲਾਉਂਦੇ ਹੈਗੇ, ਇਹਨਾਂ ਦੀਆਂ ਧੀਆਂ ਭੈਣਾਂ ਕੁਛ ਨਹੀਂ ਰਹਿੰਦੀਆਂ ਹੈਗੀਆਂ।
ਇਹਦਾ ਨਾਲੇ ਅੰਦਰ ਕਰਾਉਂਦੇ ਨੇ। ਇਹ ਕੋਈ ਗੱਲ ਹੈਗੀ? ਨਿਆਣੀ ਕੁੜੀ ਹੈਗੀ, ਸ਼ਰਮ ਕਰੋ ਇਹਨਾਂ ਕੰਜਰਾਂ ਦੀ।
ਇਹਨਾਂ ਦੀਆਂ ਕੁੜੀਆਂ ਨਕਲ ਤੇ ਚਲੀਆਂ ਜਾਂਦੀਆਂ।
ਚਾਚੀਆਂ ਦਾਦੀਆਂ ਸਾਰੀਆਂ ਵੇਚਦੇ ਨੇ ਕੰਜਰ ਦੇ, ਇੱਕ ਵੀ ਨਹੀਂ ਛੱਡਦੇ, ਆਪਦੀ ਦੋਹਤੀ ਵੀ ਨਹੀਂ ਛੱਡ ਕੇ ਗਏ ਹੈਂ। ਤੇ ਲੋਕ ਸਾਡੇ ਤੇ ਜਾਮ ਲਾਉਂਦੇ ਨੇ।
ਮਰਨ ਬੱਚੇ ਜਿਹੜਾ ਮੇਰੀ ਪੋਤਰੀ ਲੈ ਗਏ।
ਸਾਡੇ ਕੀ ਮਾਰ ਦਿੱਤੀ,
ਕੀ ਪਤਾ ਕੰਜਰਾ ਮਾਰ ਦਿੱਤੀ, ਨਾਲੇ ਉਲਟ ਪਰਚਾ ਲਾਉਂਦੇ ਨੇ।
ਸ਼ਰਮ ਨਹੀਂ ਆਈ ਰਾਤ ਨੂੰ ਇੱਥੇ ਆਉਂਦੇ, ਉਹਨਾਂ ਨੂੰ ਕੋਈ ਇੱਥੇ ਬੰਨ ਲੈਂਦੇ ਫੇਰ ਹੈ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ।
ਕੋਈ ਉਹਦਾ ਪਾਤੜਿਆਂ ਤੋਂ ਲੈ ਆਉਂਦੇ ਨੇ ਕੱਢ ਕੇ, ਕੋਈ ਕਿੱਥੋਂ ਲੈ ਆਉਂਦੇ ਨੇ ਕੱਢ ਕੇ।
ਇਹ ਵੇਚਦੇ ਨੇ ਕੰਜਰ, ਇਹ ਵੇਚ ਕੇ ਨਾ ਵਪਾਰ ਕਰਦੇ ਨੇ ਕੰਜਰ, ਇਹ ਕੰਜਰ ਵਪਾਰ ਕਰਦੇ ਨੇ।
ਉੱਥੇ ਮੁੰਡੇ ਜੰਮੇ ਹੋਏ ਨੇ, ਕਿਸੇ ਦੇ ਕੁੜੀਆਂ ਜੰਮੀਆਂ ਹੋਈਆਂ ਨੇ। ਵੀਰ ਜੀ, ਸਾਡੀ ਇੱਜ਼ਤ ਗਈ, ਨਾਲੇ ਸਾਡੀ ਇੱਜ਼ਤ ਜਾਂਦੀ, ਨਾਲੇ ਸਾਡੇ ਤੇ ਦੋਸ਼ ਲਾਉਂਦੇ, ਨਾਲੇ ਇਹਨਾਂ ਨੂੰ ਸਜ਼ੇ ਦਾ ਕਰਦੇ। ਇਹ ਕੋਈ ਗੱਲ ਹੈ? ਪਰਚਾ ਕਰਾਇਆ ਹੋਇਆ, ਇਹ ਥੋੜਾ ਹੁੰਦਾ ਵੀ ਪਰਚਾ ਕਰਾ ਸਕਦਾ।
ਸਾਡੀ ਧੀ ਅੱਗੇ ਹੋਣੀ ਚਾਹੀਦੀ, ਕਿੱਦਾਂ ਮਰਜ਼ੀ ਆ ਜਾਣ ਭਾਵੇਂ ਸਾਡੀ
ਇਹ ਕੌਣ ਕਰਦਾ? ਇਹ ਫਿਰ ਸਾਡੇ ਮੁੰਡੇ ਜੇਲ੍ਹ ਵਿੱਚ ਭੇਜ ਦੇਣ। ਅਸੀਂ ਨਾਲੇ ਸਾਡੀ ਕੁੜੀ ਜਾਵੇ, ਨਾਲੇ ਸਾਡੀ ਕੁੜੀ ਜਾਵੇ, ਨਾ ਅਸੀਂ ਜੇਲ੍ਹ ਵਿੱਚ ਜਾਈਏ।
ਸ਼ਰਮ ਕੋਈ ਨਹੀਂ, ਪਹਿਲੋਂ ਵੇਚ ਕੰਜਰ ਲੈ ਕੇ ਅੰਦਰੋਂ ਬਿਠਾ ਕੇ ਲੈ ਗਏ ਨੇ, ਕੀ ਪਤਾ ਕਿੱਦਾਂ ਲੈ ਗਏ ਨੇ ਕੰਜਰ।
ਇਹਨਾਂ ਨੇ ਸਾਨੂੰ ਬੋਲਣ ਜੋਗਾ ਨਹੀਂ ਛੱਡਿਆ ਇਹਨਾਂ ਨੇ।
ਸਾਡਾ ਤਾਂ ਮਰਨ ਕਰਿਆ ਪਿਆ ਕੰਜਰਾਂ।
ਸਾਡੇ ਬਰਾਦਰੀ ਦੇ ਕੋਈ ਬੰਦੇ ਨੇ ਬੰਦੇ ਬੇਕਾਰ ਨੇ, ਜਦੋਂ ਆਪਦੀਆਂ ਧੀਆਂ ਹੀ ਨਹੀਂ ਛੱਡਦੇ, ਦੋਹਤੀਆਂ ਭਾਣਜੀਆਂ ਨਹੀਂ ਛੱਡਦੇ, ਤੇ ਦੂਜੇ ਕੀ ਲੱਗਦੇ ਹੈ?
ਆਹੋ, ਤੇ ਨਾਲੇ ਅੰਦਰ ਕਰਦੇ ਨੇ, ਨਾਲੇ ਉਲਟ ਪਰਚਾ ਦਿੰਦੇ ਨੇ, ਇਹਨਾਂ ਨੂੰ ਅੰਦਰ ਕਰ ਦਈਏ। ਕੀ ਉਹ ਮਰਨ
ਉਹਨਾਂ ਨਾਲ ਵੇਖ ਲੈ, ਸ਼ਰਮ ਹੁੰਦੀ ਆਪਦੀਆਂ ਧੀਆਂ ਹੈਗੀਆਂ।
ਵਿਚਾਰੀ।
ਧੰਦਾ ਚੱਲਦਾ ਇਹਨਾਂ ਦਾ, ਇਹ ਆਪ ਦੀ ਧੀਆਂ ਨਾਲ ਆਪ ਹੀ ਵਿਆਹ ਕਰਾਉਣਗੇ, ਇਹਨਾਂ ਦਾ ਧੰਦਾ ਹੈਗਾ, ਇਹ ਵਪਾਰ ਕਰਦੇ ਨੇ।
ਮੌਕਾ ਇਹ ਬੰਦਿਆਂ ਨੂੰ ਸ਼ਰਮ ਨਹੀਂ ਹੈਗੇ। ਇਹ ਆਪਣੀ ਧੀ ਲੈ ਜਾਣ, ਵੇਚ ਦੇਣ ਜਾ ਕੇ, ਲੈ ਜਾਣ, ਵੇਚ ਦੇਣ ਜਾ ਕੇ।
ਜੇ ਇੱਥੋਂ ਧੀ ਆਪਦੀ ਦੋਹਤਰੀ ਲੈ ਗਏ ਨੇ, ਆਪਦੇ ਪਿੰਡ ਚੋਂ ਵੀ ਚੱਕ ਕੇ ਵਿਆਹ ਕਰ ਸਕਦੇ ਨੇ।
ਤੁਸੀਂ ਕਹਿਣ ਤੋਂ ਭਾਵ ਤੁਹਾਡਾ ਇਹ ਹੈ ਕਿ ਹੁਣ ਉਹਨਾਂ ਦੇ ਕੋਈ ਰਿਸ਼ਤਾ ਨਹੀਂ ਕਰੂਗਾ?
ਰਿਸ਼ਤਾ ਕਰੂਗਾ, ਜਿਹੜਾ ਕੋਈ ਨੀਚ ਹੋਇਆ ਉਹ ਹੀ ਉਹਨਾਂ ਨਾਲ ਕਰੂਗਾ।
ਰਿਸ਼ਤਾ ਉਹੀ ਕਰੂਗਾ ਜਿਹੜਾ ਉਹਦੇ ਵਰਗਾ ਕੰਜਰ ਹੋਊਗਾ।
ਲੁੱਚਾ ਕੋਈ ਚਾਹਲ ਹੋਏਗਾ ਉਹੀ ਕਰੇਗਾ ਰਿਸ਼ਤਾ, ਰਿਸ਼ਤਾ ਕੋ ਕਰੇਗਾ ਉਹਨਾਂ ਵਰਗਾ ਹੀ ਕੋਈ ਹੋਏਗਾ, ਉਹੀ ਕਰੇਗਾ ਰਿਸ਼ਤਾ।
ਜਿਹੜਾ ਉਹਦੇ ਵਰਗਾ ਵਪਾਰੀ ਹੋਊਗਾ,
ਰਿਸ਼ਤੇ ਕੀ ਕਰਨੇ ਨੇ?
ਰਿਸ਼ਤੇ ਦੋਧੀ ਸੀ, ਜੇ ਸ਼ਰਮ ਵਾਲੇ ਹੁੰਦੇ ਨਾ, ਇਹਨਾਂ ਦੀ ਦੋਧੀ ਸੀ, ਇਹ ਕੰਮ ਨਹੀਂ ਸੀ ਕਰਦੇ।
ਮੈਂ ਕਿਹਾ ਰਿਸ਼ਤੇ ਕੀ ਕਰਨੇ ਨੇ?
ਇਹ
ਆਪਦੀਆਂ
ਇੱਕ ਨੰਬਰ ਦੇ ਬਦਮਾਸ਼
ਕੰਜਰ
ਕੁੜੀਆਂ ਧੀਆਂ ਨਾਲ ਵਿਆਹ ਕਰ ਲੈਣਗੇ।
ਨੇ ਇਹ ਸਾਰੇ ਇੱਕ ਨੰਬਰ ਦੇ ਬਦਮਾਸ਼ ਹੈਗੇ, ਕਿਸੇ ਦੀਆਂ ਧੀਆਂ ਨਹੀਂ ਛੱਡਦੇ, ਕਿਸੇ ਦੀਆਂ ਭੈਣਾਂ ਨਹੀਂ ਛੱਡਦੇ।
ਇਹ ਕੰਜਰ ਬਦਮਾਸ਼ ਨੇ। ਇਹਨਾਂ ਨੇ ਵਪਾਰ ਛੇੜਿਆ ਹੋਇਆ, ਇਹ ਇਹਨਾਂ ਨੂੰ ਕੰਮ ਇਹ ਹੀ ਹੈਗਾ, ਡਰੋਲੀ ਵਾਲਿਆਂ ਨੂੰ ਵਪਾਰ ਛੇੜਿਆ ਹੋਇਆ।
ਸਾਨੂੰ ਇਨਸਾਫ ਚਾਹੀਦਾ, ਸਾਡੇ ਤੇ ਪਰਚਾ ਕਰ ਦੇਣ, ਕਾਹਦੇ ਕਰਦੇ? ਅਸੀਂ ਕੋਈ ਗੁਨਾਹ ਨਹੀਂ ਕਰਿਆ, ਅਸੀਂ ਸੱਚੇ ਹੈਗੇ, ਬੇਦੋਸ਼ੀ ਉਹ ਨੇ।
ਫਾਂਸੀ ਦਾ ਹੁਕਮ ਦੇਣਾ ਚਾਹੀਦਾ ਇਹ ਜਿਹੜੀਆਂ ਕਿਸੇ ਦੀਆਂ ਧੀਆਂ, ਕਿਸੇ ਦੀਆਂ ਜਨਾਨੀਆਂ ਲੈ ਕੇ ਜਾਂਦੇ
ਚਾਹੀਦੀ ਹੈ ਮੇਰੀ ਧੀ ਪਿੱਛੇ ਵਾਰਸ ਹੋਣੀ ਚਾਹੀਦੀ। ਇਹਨਾਂ ਕੰਜਰਾਂ ਨੇ ਵੇਚ ਕੇ ਖਾ ਲਈਏ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਪਤਾ ਨੀ ਪਹਾੜੇ 'ਚ ਮਾਰ ਕੇ ਲੈ ਜਾਣੇ ਵੀ ਉਹਨਾਂ ਮੈਂ ਉਹਦੀ ਮਾਂ ਬੋਲ ਰਹੀ ਹਾਂ। ਵੇਚ ਦੇਣਗੇ ਕੁੱਤੇ ਮਲੰਗ, ਧੀਆਂ ਵੇਚ ਵੇਚ ਕੇ ਖਾ ਲੈਣਗੇ।
ਇਹ ਟਰੋਲੀ ਵਾਲਿਆਂ ਦਾ ਬੇੜਾ ਬਹਿ ਜਾਏ, ਇਹਨਾਂ ਦੇ ਲੱਗ ਜਾਣ ਚਿੱਟੀਆਂ ਛਾਵਣੀਆਂ, ਕਿਵੇਂ ਸਾਰੀਆਂ ਧੀਆਂ ਨੂੰ ਲੈ ਗਏ ਨੇ।
ਪੁੱਤ ਮਰ ਜਾਂਦੇ ਨਾ, ਉਹਨਾਂ ਦੇ ਮਕਾਨਾਂ ਆਉਂਦੀਆਂ ਨੇ ਮਕਾਨਾਂ, ਅੱਜ ਤੱਕ ਉਹਨਾਂ ਦੇ ਕੋਈ ਮਕਾਨ ਨਹੀਂ ਬੈਠਾ ਹੋਇਆ।
ਇਹੋ ਜਿਹੀ ਧੀ ਕਿਹੜੀ ਹੈ ਜਿਹੜੀ ਆਪਣੇ ਮਾਂ-ਬਾਪ ਨੂੰ ਗਾਲ ਦਊਗੀ? ਕੋਈ ਧੀ ਵੀ ਗਾਲ ਦਊਗੀ ਆਪਣੇ ਮਾਤਾ ਪਿਤਾ ਨੂੰ?
ਉਹਨਾਂ ਦੇ ਦੋ ਪੁੱਤਰ ਲੈ ਕੇ ਗਏ ਨੇ, ਮੇਰੀ ਧੀ ਕੱਢ ਕੇ ਕੰਜਰ ਰਾਤ ਨੂੰ ਲੈ ਕੇ ਗਏ, ਕਿੱਥੇ ਆਏ ਨੇ? ਹੈਂ, ਲੱਭ ਨਹੀਂ ਪਏ, 2 ਮਹੀਨੇ ਹੋ ਗਏ, ਕੋਈ ਹੱਲ ਨਹੀਂ ਹੋ ਰਿਹਾ ਉਹਨਾਂ ਦਾ, ਕੰਜਰਾਂ ਦਾ। ਕੋਈ ਪਤਾ ਨਹੀਂ ਲੱਗ ਰਿਹਾ, ਵੇਚਤੀ ਏ ਕਿ ਮਾਰ ਦਿੱਤੀ ਏ ਉਹਨਾਂ ਨੇ।